ਦੇ ਉੱਪਰ ਜਿਹੜਾ ਹੈਗਾ ਉਹ ਗਵਰਨੈਂਸ ਕਰਦੀ ਹੈ। ਇਹ ਬਹੁਤ ਦੁਖਦਾਈ ਹੈ ਔਰ ਬਹੁਤ ਹੀ ਜਿਹਨੂੰ ਕਹਿੰਦੇ ਆ ਕਿ ਇੱਕ ਮਾੜਾ ਚੈਪਟਰ ਜਿਹੜਾ ਹੈ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਨੇ bhagwantmann ਦੀ ਰਹਿਨੁਮਾਈ 'ਚ, ਅਮਨ ਅਰੋੜਾ ਜਿਹੜੇ ਸੂਬਾ ਪ੍ਰਧਾਨ ਹੈ ਉਹਨਾਂ ਦੀ ਰਹਿਨੁਮਾਈ 'ਚ ਔਰ ਕੇਜਰੀਵਾਲ ਜੀ ਸਿਸੋਦੀਏ ਜਿਹੜੇ ਹੁਣ ਹਾਰਨ ਤੋਂ ਬਾਅਦ, ਬੇਲ ਤੋਂ ਬਾਅਦ, ਹਾਰਨ ਤੋਂ ਬਾਅਦ ਡਟ ਗਏ ਨੇ, ਉਹਨਾਂ ਦੀ ਰਹਿਨੁਮਾਈ 'ਚ ਇੱਕ ਨਿਆ ਟ੍ਰੈਂਡ ਪੰਜਾਬ ਦਾ ਸ਼ੁਰੂ ਕੀਤਾ ਹੋਇਆ ਹੈ। ਪੰਜਾਬ ਸਰਕਾਰ ਦੇ ਨਿਰਣੇ ਜਿਹੜੇ ਹੈ ਉਹਨਾਂ ਦੇ ਅੰਦਰ ਕਾਸਟ ਬਾਇਸ ਰਿਫਲੈਕਟ ਹੁੰਦਾ ਹੈ। ਮੈਂ ਹੁਣ ਬੇਨਤੀ ਕਰਾਂਗਾ ਪ੍ਰੈਸ ਕਾਨਫਰੰਸ ਵਾਸਤੇ, ਪਰ ਉਸ ਤੋਂ ਪਹਿਲੇ ਸ਼੍ਰੀ ਸੁੱਚਾ ਰਾਮ ਲੱਦੜ ਜੀ ਚਰ ਪਰਿਚਿਤ ਚਿਹਰੇ ਨੇ। ਬੀਜੇਪੀ ਜੁਆਇਨ ਕਰਨ ਤੋਂ ਪਹਿਲੇ ਵੀ ਪੰਜਾਬ ਦੇ ਲੋਕ ਇਹਨਾਂ ਨੂੰ ਇੱਕ ਇਹੋ ਜਿਹੇ ਅਫਸਰ ਵਜੋਂ ਜਾਣਦੇ ਸੀ ਜਿਹੜਾ ਕਿ ਇਹਨਾਂ ਦੇ ਕਮਰੇ 'ਚ ਕੋਈ ਤੁਰ ਕੇ ਆ ਜਾਏ ਉਹਦੀ ਗੱਲ ਸੁਣਦੇ ਸੀ। ਖਾਸ ਕਰਕੇ ਇਹਨਾਂ ਡੀਸੀ ਦੇ ਟੈਨੂਅਰ ਜਿਹੜੇ ਹੈਗੇ ਨੇ ਉਹਨਾਂ ਦੀ ਕਹਾਣੀਆਂ ਲੋਕ ਅਸਲੀ ਕਿੱਸੇ ਹੁਣ ਵੀ ਸੁਣਾਉਂਦੇ ਨੇ। ਆਪ ਅੱਜ ਕੱਲ੍ਹ ਸਾਡੇ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਐਸਸੀ ਮੋਰਚਾ ਦੇ ਸੂਬਾ ਪ੍ਰਧਾਨ ਨੇ। paramjitsinghkainth ਜੀ, ਇਹ ਵੀ ਇੱਕ ਸਾਡੇ ਐਕਟਿਵਿਸਟ ਨੇ। ਬੀਜੇਪੀ ਜੁਆਇਨ ਕਰਨ ਤੋਂ ਪਹਿਲੇ ਜਿਹੜਾ ਹੈਗਾ ਸਮਾਜਿਕ ਮੁੱਦਿਆਂ ਦੇ, ਖਾਸ ਕਰਕੇ ਜਿਹੜਾ ਪੰਜਾਬ ਦਾ ਇੱਕ ਬਹੁਤ ਵੱਡਾ ਵਰਗ ਹੈ ਜਿਹਨੂੰ ਅਸੀਂ ਪਿਛੜਾ ਵਰਗ ਕਹਿੰਦੇ ਹਾਂ, ਜਿਹਨੂੰ ਅਸੀਂ ਦਲਿਤ ਸਮੁਦਾਇ ਕਹਿੰਦੇ ਹਾਂ, ਉਹਨਾਂ ਦੇ ਲਈ ਲਗਾਤਾਰ ਇਹ ਕੰਮ ਕਰਦੇ ਆ ਰਹੇ ਸੀਗੇ ਔਰ ਇਹਨਾਂ ਨੇ ਹੁਣ ਬੀਜੇਪੀ ਜੁਆਇਨ ਕਰ ਲਈ ਸੀ ਔਰ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਸਾਡਾ ਜਿਹੜਾ ਐਸਸੀ ਮੋਰਚਾ ਹੈ ਉਹਦੇ ਸੂਬਾ ਮੀਤ ਪ੍ਰਧਾਨ ਨੇ, ਲੱਦੜ ਸਾਹਿਬ ਦੀ ਟੀਮ ਦੇ ਮੈਂਬਰ ਨੇ ਔਰ ਕੰਮ ਕਰ ਰਹੇ ਨੇ। ਅੱਜ ਕੈਂਥ ਸਾਹਿਬ ਤੁਹਾਡੇ ਨਾਲ ਕੁਝ ਵਿਸ਼ੇ ਡਿਸਕਸ ਕਰਨਾ ਚਾਹੁੰਦੇ ਨੇ, ਇਸ ਲਈ ਲੱਦੜ ਸਾਹਿਬ ਨੇ ਇਹਨਾਂ ਨੂੰ ਵਿੱਚ ਬਿਠਾਤਾ ਤੇ ਮੈਂ ਹੁਣ ਬੇਨਤੀ ਕਰਾਂਗਾ paramjitsinghkainth ਜੀ ਨੂੰ ਕਿ ਉਹ ਵਿਸ਼ੇ ਲੈਣ। ਇਹ ਚਲੋ ਬੂਟਾ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਡੇ ਨਾਲ ਜਿਸ ਮੁੱਦੇ ਤੇ ਅੱਜ ਇਸ ਪ੍ਰੈਸ ਕਾਨਫਰੰਸ ਨੂੰ ਕਰਨ ਜਾ ਰਹੇ ਹਾਂ ਕਿ ਪਿਛਲੇ ਦਿਨੀ ਜੋ ਅੰਮ੍ਰਿਤਸਰ ਦੇ ਵਿੱਚ ਮਜੀਠਾ ਬਲਾਕ ਦੇ ਵਿੱਚ ਨਕਲੀ ਸ਼ਰਾਬ ਬਣਾਉਣ ਵਾਲਿਆਂ ਦੇ ਕਾਰਨ ਲਗਭਗ ਸਤਾਈ ਦੇ ਕਰੀਬ ਜਿਹੜੀਆਂ ਮੌਤਾਂ ਨੇ ਉਹ ਹੋਈਆਂ। ਉਹਨਾਂ ਦੀ ਕਾਫੀ ਮੀਡੀਆ ਦੇ ਵਿੱਚ ਚਰਚਾ ਵੀ ਹੋਈ ਔਰ ਚਰਚਾ ਦੌਰਾਨ ਪੰਜਾਬ ਸਰਕਾਰ ਦੇ ਸਾਡੇ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦੇ ਮਿਨਿਸਟਰਸ, ਉਹਨਾਂ ਦੇ ਹੋਰ ਜੋ ਪਾਰਟੀ ਦੇ ਆਗੂ ਉੱਥੇ ਗਏ, ਉਹਨਾਂ ਨੇ ਬੜਾ ਕੁਝ ਕਿਹਾ ਕਿ ਵੀ ਉਹਨਾਂ ਦੇ ਖਿਲਾਫ ਜਿਹੜਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਲੇਕਿਨ ਐਸੀ ਗਰਾਊਂਡ ਤੇ ਕੋਈ ਗੱਲ ਨਜ਼ਰ ਨਹੀਂ ਆਈ। ਲੇਕਿਨ ਜਦੋਂ ਅਸੀਂ ਇਸ ਨੂੰ ਥੋਰਲੀ ਚੈੱਕ ਕੀਤਾ ਤਾਂ ਉਸ ਦੌਰਾਨ ਦਰਮਿਆਨ ਅਸੀਂ ਇਸ ਗੱਲ ਨੂੰ ਦੇਖਿਆ ਕਿ ਜੋ ਸਤਾਈ ਮੌਤਾਂ ਹੋਈਆਂ ਨੇ ਉਹਨਾਂ ਦੇ ਵਿੱਚ ਵੱਡੀ ਗਿਣਤੀ ਜਿਹੜੀ ਹੈ ਉਹ ਅਨੁਸੂਚਿਤ ਜਾਤੀ ਵਰਗ ਦੀ ਹੈ। ਅਨੁਸੂਚਿਤ ਜਾਤੀ ਵਰਗ ਦੇ ਵਿੱਚੋਂ ਜਿਹੜੇ ਵਿਅਕਤੀਆਂ ਦੀਆਂ ਮੌਤਾਂ ਹੋਈਆਂ, ਸਰਕਾਰ ਨੇ ਉਹਨਾਂ ਤੱਥਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਦੇ ਵਿੱਚ ਕਰੀਬ ਸਤਾਈਆਂ ਦੇ ਵਿੱਚੋਂ ਸੋਲਾਂ।
ਨਹੀਂ, ਉਹਦੇ ਤਹਿਤ ਵੀ ਪਰਚਾ ਦਰਜ ਹੋਣਾ ਚਾਹੀਦਾ ਸੀਗਾ, ਲੇਕਿਨ ਇਸ ਤਰ੍ਹਾਂ ਦਾ ਇਹਨਾਂ ਨੇ ਨਹੀਂ ਕੀਤਾ। ਅਸੀਂ ਉੱਥੇ ਦੇ ਸਿਵਲ ਤੇ ਪੁਲਿਸ ਪ੍ਰਸ਼ਾਸਨ ਨਾਲ ਗੱਲ ਕੀਤੀ, ਵਰਗ ਦੀਆਂ ਹੋ ਗਈਆਂ ਔਰ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਵੀ ਕੋਈ ਨਹੀਂ ਲਾਇਆ ਗਿਆ। ਲੇਕਿਨ ਅਜਿਹਾ ਕਿਉਂ ਹੈ ਕਿ ਜਿਸ ਤਰੀਕੇ ਨਾਲ ਸ਼ਰਾਬ ਦੇ ਤਸਕਰ ਨੇ ਜਿਹੜੇ, ਉਹਨਾਂ ਦੇ ਨਾਲ, ਕਿਉਂਕਿ ਦਿੱਲੀ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਸਕੈਮ ਹੈ, ਉਹਦੇ ਵਿੱਚ ਉੱਥੇ ਦੇ ਮੁੱਖ ਮੰਤਰੀ ਜੀ, ਉੱਥੇ ਦੇ ਜਿਹੜੇ ਡਿਪਟੀ ਮੁੱਖ ਮੰਤਰੀ ਜੀ, ਉੱਥੇ ਦੇ ਹੈਲਥ ਮਿਨਿਸਟਰ, ਹੋਰ ਵੀ ਕਈ ਜਿਹੜੇ ਨੇ ਅਧਿਕਾਰੀ ਕਰਮਚਾਰੀ ਨੇ, ਉਹ ਵੀ ਉਹਦੇ ਵਿੱਚ ਸ਼ਾਮਿਲ ਸੀਗੇ ਸਕੈਮ ਦੇ ਵਿੱਚ। ਔਰ ਉਹਦੇ ਕਾਰਨ ਪੰਜਾਬ ਦੇ ਵਿੱਚ ਜਦੋਂ ਹੁਣ ਉਹਨਾਂ ਨੇ ਧਾੜਵੀਆਂ ਦੀ ਤਰ੍ਹਾਂ ਹੱਲਾ ਬੋਲ ਦਿੱਤਾ ਕਿ ਉਰੇ ਜਿਹੜੀ ਹੈ ਸੱਤਾ ਦੇ ਦੋ ਕੇਂਦਰ ਨੇ, ਉਸ ਦੋ ਕੇਂਦਰਾਂ ਦੇ ਵਿੱਚ ਪੰਜਾਬ ਦੀ ਜਿਹੜੀ ਜਨਤਾ ਉਹ ਪਿਸ ਰਹੀ ਹੈ ਔਰ ਬਿਊਰੋਕ੍ਰੇਸੀ ਹੈ ਜਿਹੜੀ ਇਹ ਡਿਸਾਈਡ ਨਹੀਂ ਕਰ ਪਾ ਰਹੀ ਕਿ ਅਸੀਂ ਕਿਸ ਦਾ ਕਹਿਣਾ ਮੰਨੀਏ, ਕਿਸ ਦਾ ਨਾ ਮੰਨੀਏ। ਔਰ ਜੋ ਸ਼ਰਾਬ ਦਾ ਇਹ ਬੜਾ ਅਹਿਮ ਮੁੱਦਾ, ਤੁਹਾਡੇ ਧਿਆਨ 'ਚ ਹੋਏਗਾ ਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਸੀ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇੱਕ ਸੌ ਵੀਹ ਤੋਂ ਵੱਧ ਮੌਤਾਂ ਹੋਈਆਂ, ਲੇਕਿਨ ਉਹ ਵੀ ਕਿਸੇ ਤਣ ਪੱਤਨ ਤੇ ਨਹੀਂ ਲੱਗੀਆਂ। ਉਸ ਤੋਂ ਬਾਅਦ ਉਹ ਮਸਲਾ ਜਿਹੜਾ ਉਹ ਸੁਪਰੀਮ ਕੋਰਟ ਵੀ ਗਿਆ। ਸੁਪਰੀਮ ਕੋਰਟ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਵਿੱਚ ਸੁਣਵਾਈ ਹੁੰਦੀ ਹੈ, ਸਰਕਾਰ ਨੂੰ ਕਿਹਾ ਜਾਂਦਾ, ਕਿਉਂਕਿ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਸੀ, ਉਹ ਤੋਂ ਬਾਅਦ ਵੀ ਉਹਨਾਂ ਨੂੰ ਬੜਾ ਤਾੜਿਆ ਕਿ ਤੁਸੀਂ ਜਿਹੜੀ ਐਫ ਆਈ ਆਰ ਹੈ ਦਰਜ ਕੀਤੀਆਂ ਨੇ, ਉਹਨਾਂ ਦੇ ਅੱਗੇ ਫਰਦਰ ਕੀ ਕਰਦੇ ਹੋ, ਔਰ ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਦੇ ਵਿੱਚ ਮਿਲੇ ਹੋਏ ਬੰਦੇ ਨੇ ਪੋਲੀਟੀਸ਼ੀਅਨਾਂ ਨਾਲ, ਉਹਨਾਂ ਦੇ ਖਿਲਾਫ ਕੀ ਕਾਰਵਾਈ ਕਰ ਰਹੇ ਹੋ? ਲੇਕਿਨ ਕੁਛ ਨਹੀਂ ਕੀਤਾ। ਡੇਟ ਪੈ ਗਈ, ਦਸੰਬਰ 'ਚ ਡੇਟ ਪੈ ਗਈ, ਉਹਨਾਂ ਨੇ ਫਿਰ ਵੀ। ਔਰ ਜਿਹੜੇ ਇਨਸੀਡੈਂਟ ਵਾਪਰੇ ਉਹ ਚੌਵੀ ਔਰ ਪੱਚੀ ਦੇ ਵਿੱਚ ਛਿਟਪੁੱਟ ਤਾਂ ਛੋਟੇ ਛੋਟੇ ਕਿਤੇ ਇਨਸੀਡੈਂਟ ਵਾਪਰੇ, ਲੇਕਿਨ ਵੱਡੇ ਇਨਸੀਡੈਂਟ ਨੇ ਉਹ ਇੱਕ ਤਾਂ ਸੰਗਰੂਰ ਡਿਸਟ੍ਰਿਕਟ ਨਾਲ ਸੰਬੰਧਿਤ ਹੈ ਪਿਛਲੇ ਸਾਲ ਦਾ, ਤੇ ਕਰੰਟ ਇਸ ਸਾਲ ਨਾਲ ਜਿਹੜਾ ਸੰਬੰਧਿਤ ਹੈ ਅੰਮ੍ਰਿਤਸਰ ਨਾਲ। ਲੇਕਿਨ ਜਦੋਂ ਸਰਕਾਰ ਨੂੰ, ਸਰਕਾਰ ਦੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਔਰ ਜਿਹੜੇ ਪੋਲੀਟੀਸ਼ੀਅਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਇਨਸੀਡੈਂਟ ਜਿਹੜਾ ਜ਼ਹਿਰੀਲੀ ਸ਼ਰਾਬ ਨਾਲ ਵਾਪਰਿਆ ਹੋਇਆ, ਸਾਨੂੰ ਉਹ ਤੋਂ ਕੋਈ ਸਬਕ ਸਿੱਖਣਾ ਚਾਹੀਦਾ ਹੈ, ਲੇਕਿਨ ਉਹਨਾਂ ਨੇ ਉਸ ਤੋਂ ਕੋਈ ਸਬਕ ਨਹੀਂ ਸਿੱਖਿਆ ਔਰ ਇਹ ਇਨਸੀਡੈਂਟ ਲਗਾਤਾਰ ਜਿਹੜੇ ਆ ਉਹ ਹੁੰਦੇ ਜਾ ਰਹੇ ਆ। ਪਰਸੋਂ ਵੀ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਵੀ ਇਦਾਂ ਹੀ ਕੋਈ ਤਿੰਨ ਚਾਰ ਬੰਦਿਆਂ ਦੀ ਡੈਥ ਹੋਈ ਹੈ, ਔਰ ਜਿਸ ਆਪਣਾ ਠੇਕੇ ਦੇ ਨਾਲ ਇਸ ਤਰ੍ਹਾਂ ਦਾ ਕੋਈ ਧੰਦਾ ਚੱਲ ਰਿਹਾ ਸੀ, ਉਹ ਬੰਦੇ ਸ਼ਟਰ ਬੰਦ ਕਰਕੇ ਹੀ ਭੱਜ ਗਏ।
ਲੇਕਿਨ ਸਰਕਾਰ ਨੇ ਜਿਨ੍ਹਾਂ ਨੂੰ ਲਾਇਸੈਂਸ ਇਸ਼ੂ ਕੀਤੇ ਨੇ, ਆਕਸ਼ਨ ਦੇ ਰਾਹੀਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਧਿਕਾਰ ਦਿੱਤੇ ਨੇ, ਉਹ ਬੰਦੇ ਜ਼ਿਆਦਾਤਰ ਅਰਵਿੰਦ ਕੇਜਰੀਵਾਲ ਦੀ ਟੀਮ ਦੇ ਬੰਦੇ ਨੇ ਔਰ ਉਹਨਾਂ ਦੇ ਕਹੇ ਤੇ, ਉਹਨਾਂ ਦੇ ਸਹਾਰੇ ਇਸ਼ਾਰੇ ਜਿਹੜੀ ਹੈ ਸਾਰੀ ਇੱਥੇ ਦੀ ਬਿਊਰੋਕ੍ਰੇਸੀ ਕੰਮ ਕਰ ਰਹੀ ਹੈ। ਤੁਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਇਹ ਈਡੀ ਦੇ ਕੋਲ ਵੀ ਮਸਲਾ ਗਿਆ, ਲੇਕਿਨ ਇਹਨਾਂ ਨੇ ਈਡੀ ਨੂੰ ਕੋਆਪਰੇਟ ਨਹੀਂ ਕੀਤਾ। ਕਾਰਨ ਕੀ ਹੈ ਕਿ ਜਿਹੜਾ ਸਰਕਾਰ ਹੈ ਉਹ ਪਹਿਲਾਂ ਇਹ ਕਹਿੰਦੀ ਸੀ ਵੀ ਸੈਂਡ ਮਾਫੀਆ ਬੜਾ ਵੱਡਾ ਹੈ, ਹੁਣ ਲੀਕਰ ਮਾਫੀਆ ਬਹੁਤ ਵੱਡਾ ਹੋ ਗਿਆ। ਸੈਂਡ ਮਾਫੀਆ ਦੀ ਗੱਲ ਹੀ ਨਹੀਂ ਕਰਦਾ ਹੁਣ ਕੋਈ, ਹੁਣ ਲੀਕਰ ਮਾਫੀਆ ਦੀ ਗੱਲ ਹੋਣ ਲੱਗੀ ਹੈ। ਤੇ ਲੀਕਰ ਮਾਫੀਆ ਨੂੰ ਏਡੇ ਵੱਡੇ ਪੱਧਰ ਤੇ ਜਿਹੜੇ ਅਧਿਕਾਰ ਨੇ, ਏਡੇ ਪੱਧਰ ਤੇ ਜਿਹੜੀਆਂ ਸਬਲੇਟ ਦੁਕਾਨਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੀ ਕਾਗਜ਼ਾਂ ਵਿੱਚ ਕਿਤੇ ਐਗਜ਼ਿਸਟ ਨਹੀਂ ਕਰਦੀਆਂ, ਲੇਕਿਨ ਉਹ ਸਾਰਾ ਕੁਝ ਸਕੈਮ ਹੈ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਪਾਰਟੀ ਨੇ ਪਹਿਲਾਂ ਇਸ ਨੂੰ ਬਹੁਤ ਵੱਡੇ ਵੱਡੇ ਪੱਧਰ ਤੇ ਗਵਰਨਰ ਸਾਹਿਬ ਕੋਲ ਵੀ ਉਠਾਇਆ ਸੀ। ਅਸੀਂ ਅੱਜ ਜੋ ਅਨੁਸੂਚਿਤ ਜਾਤੀ ਮੋਰਚਾ ਹੈ ਉਸ ਦੇ ਮਾਧਿਅਮ ਤੋਂ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਹੈ ਜੋ ਅਸੀਂ ਕਿਹਾ ਵੀ ਤੁਹਾਨੂੰ ਇਸ ਦਾ ਸੰਗਿਆਨ ਲੈਣ ਦੀ ਅਪੀਲ ਕਰਦੇ ਹਾਂ, ਕਿ ਉਹਨਾਂ ਤੋਂ ਡਿਮਾਂਡ ਵੀ ਕਰਦੇ ਹਾਂ ਕਿ ਉਹ ਆਪਣਾ ਇੱਥੇ ਜਾਂਚ ਦਲ ਭੇਜਣ, ਇੱਥੇ ਆ ਕੇ ਉਹ ਇੱਥੇ ਦੇ ਜਿਹੜੇ ਹਾਲਾਤ ਨੇ ਉਹ ਦੇਖਣ ਕਿ ਆਮ ਆਦਮੀ ਪਾਰਟੀ ਨੇ ਕਿਹੋ ਜਿਹੇ ਹਾਲਾਤ ਜਿਹੜੇ ਪੈਦਾ ਕੀਤੇ ਨੇ। ਕਿਉਂਕਿ ਆਨਨ ਫਾਨਨ ਦੇ ਵਿੱਚ ਕੀ ਕਰਿਆ ਜਾਂਦਾ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਕਹਿ ਦਿੰਦੇ ਨੇ ਇਹਨਾਂ ਨੂੰ ਪੰਜ ਲੱਖ ਰੁਪਈਆ ਦੇ ਦਿੰਦੇ ਆ, ਅਸੀਂ ਇਹਨਾਂ ਨੂੰ ਦਸ ਲੱਖ ਰੁਪਈਆ ਦੇ ਦਿੰਦੇ ਆ, ਜਾਂ ਕਿਤੇ ਕੋਈ ਹੋਰ ਗੱਲ ਹੁੰਦੀ ਆ ਉੱਥੇ ਡਿਮਾਂਡ ਕਰੀ ਜਾਂਦੀ ਹੈ ਕਿ ਕਰੋੜ ਰੁਪਈਆ ਦੇ ਦਿੰਦੇ ਆ। ਲੇਕਿਨ ਜਿਹੜੀ ਸਮੱਸਿਆਵਾਂ ਨੇ ਉਹਨਾਂ ਸਮੱਸਿਆ ਦਾ ਸਮਾਧਾਨ ਨਹੀਂ ਲੱਭਿਆ ਜਾ ਰਿਹਾ। ਪੈਸਾ ਜਿਹੜਾ ਉਹ ਆਮ ਜਨਤਾ ਦਾ ਹੈ, ਜੇ ਪੀੜਤ ਹੈ ਕੋਈ ਮਿਲਣਾ ਚਾਹੀਦਾ, ਅਸੀਂ ਉਹਦਾ ਵਿਰੋਧ ਨਹੀਂ ਕਰ ਰਹੇ, ਉਹ ਮਿਲਣਾ ਚਾਹੀਦਾ, ਲੇਕਿਨ ਅਸੀਂ ਉਹਦੇ ਲਈ ਪ੍ਰੀਕਾਸ਼ਨ ਕੀ ਲੈ ਸਕਦੇ ਹਾਂ? ਉਹਦੇ ਲਈ ਸਰਕਾਰ ਦੇ ਕੋਲ ਸਮਾਂ ਨਹੀਂ। ਸਮਾਂ ਇਸ ਕਰਕੇ ਨਹੀਂ, ਸੱਤਾ ਦੇ ਦੋ ਕੇਂਦਰ ਨੇ, ਉਹ ਇੱਕ ਦੂਜੇ ਨਾਲ ਆਪਣਾ ਤਾਲਮੇਲ ਨਹੀਂ ਬਿਠਾ ਪਾ ਰਹੇ। ਜੇ ਤਾਲਮੇਲ ਨਹੀਂ ਬਿਠਾ ਪਾ ਰਹੇ ਤਾਂ ਜਿਹੜੀ ਜਨਤਾ ਸਾਡੀ ਪੰਜਾਬ ਦੀ ਹੈ, ਗਰੀਬ ਜਨਤਾ ਹੈ, ਭੋਲੇ ਭਾਲੇ ਲੋਕ ਨੇ, ਅਸੀਂ ਪੰਜਾਬੀ ਹਾਂ, ਅਸੀਂ ਉਹਦਾ ਸਫਰ ਕਰ ਰਹੇ ਹਾਂ। ਅਸੀਂ ਹੁਣ ਤਾਂ ਲੋਕ ਕਹਿੰਦੇ ਵੀ ਬਰਦਾਸ਼ਤ ਕਰ ਲਓ ਇਹਨਾਂ ਨੂੰ, ਆ ਜਿਹੜੇ ਪੰਦਰਾਂ ਵੀਹ ਮਹੀਨੇ ਨੇ ਬਰਦਾਸ਼ਤ ਕਰ ਲਓ, ਲੇਕਿਨ ਇਹਨਾਂ ਨੇ ਜਿਹੜੇ ਵਾਅਦੇ ਇਰਾਦਿਆਂ ਦੇ ਨਾਲ ਪੰਜਾਬ ਦੀ ਜਨਤਾ ਨੂੰ ਕਹਿ ਕੇ ਆਏ ਸੀ, ਉਹਨਾਂ ਦੇ ਵਿੱਚੋਂ ਕਿਤੇ ਨਜ਼ਰ ਨਹੀਂ ਆਉਂਦੀ। ਅਨੁਸੂਚਿਤ ਜਾਤੀ ਵਰਗ ਨਾਲ ਜਿਸ ਤਰੀਕੇ ਨਾਲ ਉਹਨਾਂ ਨੂੰ ਇਹ ਅਣਗੌਲਿਆਂ ਕਰਿਆ ਜਾ ਰਿਹਾ, ਸਿਰਫ ਇੱਕ ਐਡਵੋਕੇਟ ਜਨਰਲ ਦੇ ਵਿੱਚ ਜਿਹੜੀਆਂ ਪੋਸਟਾਂ ਸੀ ਉਹਦੇ ਵਿੱਚ ਰਿਜ਼ਰਵੇਸ਼ਨ ਦੀਆਂ ਕੋਈ ਵੀਹ ਪੰਜਾਹ ਪੋਸਟਾਂ ਸੀ, ਉਹਨਾਂ ਨੂੰ ਦਿਖਾ ਕੇ ਬਹੁਤ ਵੱਡਾ ਜਿਹੜਾ ਉਹ ਗੱਲ ਕੀਤੀ ਜਾ ਰਹੀ ਹੈ। ਜਿਹੜਾ ਪੰਜਾਬ ਦਾ ਅਨੁਸੂਚਿਤ ਜਾਤੀ ਕਮਿਸ਼ਨ ਅਸੀਂ ਬਹੁਤ ਰੌਲਾ ਪਾਇਆ, ਉਹ ਤਿੰਨ ਸਾਲਾਂ ਬਾਅਦ ਮਿਲਿਆ।
ਸਰਕਾਰ ਬਣਨ ਤੋਂ ਬਾਅਦ ਮਿਲਿਆ ਔਰ ਮੈਂਬਰਾਂ ਦੀ ਉਹਦੇ ਵਿੱਚ ਗਿਣਤੀ ਘਟਾ ਦਿੱਤੀ ਗਈ। ਔਰ ਹੋਰ ਜਿਹੜੇ ਰਿਜ਼ਰਵੇਸ਼ਨ ਅਨੁਸੂਚਿਤ ਜਾਤੀਆਂ ਨਾਲ ਬਹੁਤ ਮੁੱਦੇ ਨੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਉਸ ਦੀ ਜਿਹੜੀ ਜਾਂਚ ਹੈ ਉਹ ਅੱਜ ਤੱਕ ਇਹਨਾਂ ਨੇ ਦਬਾ ਕੇ ਰੱਖ ਰੱਖੀ ਹੈ। ਵਿਜੀਲੈਂਸ ਤੋਂ ਬੜੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਕਰਾਂਗੇ। ਅਨੁਸੂਚਿਤ ਜਾਤੀਆਂ ਦੀ ਅਸੀਂ ਜਿਹੜਾ ਇਹ ਭਖਵਾਂ ਮਸਲਾ ਹੈ ਕਿ ਜਿਹੜੀਆਂ ਸਤਾਈ ਦੇ ਕਰੀਬ ਮੌਤਾਂ ਹੋਈਆਂ ਨੇ, ਉਹਦੇ ਵਿੱਚੋਂ ਜੋ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ, ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਜਿਹੜੀ ਇਹ ਜਾਂਚ ਹੈ, ਅਸੀਂ ਗਵਰਨਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਗਵਰਨਰ ਸਾਹਿਬ ਤਾਂ ਜੋ ਪਹਿਲਾਂ ਵੀ ਉਹ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲਿਆ ਤੇ ਇਸ ਨੂੰ ਹੋਰ ਉਸ ਜਾਂਚ ਨੂੰ ਤੇਜ਼ ਕਰਨ ਔਰ ਜਿਹੜੇ ਇਹਦੇ ਨਾਲ ਸੰਬੰਧਿਤ ਸਰਗਨਾ ਨੇ ਉਹ ਐਕਸਪੋਜ਼ ਹੋਣੇ ਚਾਹੀਦੇ ਆ। ਪਿਛਲੇ ਸਾਲ ਸੰਗਰੂਰ ਦੇ ਵਿੱਚ ਜਿਹੜੇ ਕਾਂਡ ਤੋਂ ਪੀੜਤ ਸੀਗੇ, ਉਹਨਾਂ ਆਨਨ ਫਾਨਨ ਦੇ ਵਿੱਚ ਵੀਹ ਦਸ ਵੀਹ ਬੰਦਿਆਂ ਨੂੰ ਫੜਿਆ ਔਰ ਕਿਤੇ ਕਰਿੰਦਿਆਂ ਨੂੰ ਫੜ ਕੇ ਉਹਨਾਂ ਦੇ ਉੱਤੇ ਕੇਸ ਪਾ ਕੇ ਉਸ ਤੋਂ ਅੱਗੇ ਉਹ ਦਾ ਕੋਈ ਹੱਲ ਨਹੀਂ, ਲੇਕਿਨ ਅਸਲ ਬੰਦਿਆਂ ਨੂੰ ਫੜਿਆ ਜਾਣਾ ਚਾਹੀਦਾ, ਸਾਡੀ ਇਹ ਡਿਮਾਂਡ ਹੈ ਔਰ ਐਕਸਪੋਜ਼ ਹੋਣਾ ਚਾਹੀਦਾ। ਗਰੀਬ ਲੋਕ ਨੇ ਜਿਹੜੇ, ਉਹਨਾਂ ਦੇ ਨਾਲ ਜਿਹੜਾ ਇਸ ਤਰੀਕੇ ਨਾਲ ਅਨਿਆਏ, ਅਤਿਆਚਾਰ, ਧੱਕਾ ਹੋ ਰਿਹਾ, ਉਹ ਬੰਦ ਹੋਣਾ ਚਾਹੀਦਾ ਹੈ।
S C S C S T act ਬੜਾ ਕਲੀਅਰ ਹੈ ਔਰ ਬੜਾ ਕਲੀਅਰ ਐਕਟ ਬੋਲਦਾ ਹੈ ਕਿ ਜਿੱਥੇ ਵੀ ਕਿਸੇ ਐਸਸੀ ਨਾਲ ਕੋਈ ਧੱਕਾ ਹੁੰਦਾ ਹੈ, ਤਸ਼ੱਦਦ ਹੁੰਦੀ ਹੈ, ਇਸ ਕੇਸ 'ਚ ਜਿਵੇਂ ਲਿਕਰ ਜ਼ਹਿਰੀਲੀ ਸ਼ਰਾਬ ਨਾਲ ਮੌਤ ਹੋਈ ਹੈ, ਉੱਥੇ ਜਿਹੜਾ ਹੈ ਐਸਸੀ ਐਕਟ ਲੱਗਣਾ ਚਾਹੀਦਾ ਹੈ। ਸਰਕਾਰ ਨੇ ਇਹਨਾਂ ਮੌਤਾਂ ਦੇ ਅੰਦਰ ਸੋਲਾਂ ਸਾਥੀ ਜਿਹੜੇ ਸਾਡੇ ਦਲਿਤ ਭਰਾ ਜਿਹਨੇ ਡੈਥ ਹੋ ਗਈ ਅਨੁਸੂਚਿਤ ਜਾਤੀ ਦੇ, ਉਹਨਾਂ ਦੇ ਕੇਸ 'ਚ ਐਸਸੀ ਐਕਟ ਨਾ ਲਗਾ ਕੇ ਜਿਹੜਾ ਹੈਗਾ ਅਨਿਆਏ ਕੀਤਾ ਹੈ। ਉਹ ਐਸਸੀ ਐਸਟੀ ਐਕਟ ਤੁਰੰਤ ਲੱਗਣਾ ਚਾਹੀਦਾ ਹੈ ਔਰ ਉਸ ਤੋਂ ਬਾਅਦ ਉਹਦੇ ਥੱਲੇ ਜਿਹੜਾ ਬਣਦਾ ਮੁਆਵਜ਼ਾ ਹੈ ਉਹ ਵੀ ਅਲੱਗ ਜਿਹੜਾ ਅਨਾਉਂਸ ਕੀਤਾ ਉਸ ਤੋਂ ਅਲੱਗ ਉਹ ਮਿਲਣਾ ਚਾਹੀਦਾ ਹੈ। ਔਰ ਬੜੀ ਜਲਦ ਜਿਹੜਾ ਹੈਗਾ ਸਾਡਾ ਇੱਕ ਐਸਸੀ ਮੋਰਚੇ ਦਾ ਜਿਹੜਾ ਸਾਡਾ ਇੱਕ ਵਫਦ ਹੈ, ਇੱਕ ਡੈਲੀਗੇਸ਼ਨ ਹੈ ਸੁੱਚਾ ਰਾਮ ਲੱਦੜ ਦੀ ਅਗਵਾਈ 'ਚ, ਉਹ ਤਰਨਤਾਰਨ ਵੀ ਜਾਏਗਾ, ਉਹ ਪਰਿਵਾਰਾਂ ਨੂੰ ਮਿਲੇਗਾ ਵੀ ਔਰ ਮਜੀਠਾ ਜਾਏਗਾ, ਸੌਰੀ, ਉੱਥੇ ਜਾ ਕੇ ਮਿਲੇਗਾ ਵੀ।
ਮਜੀਠਾ।
ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਨੈਸ਼ਨਲ ਐਸਸੀ ਕਮਿਸ਼ਨ ਵੀ ਜਾ ਕੇ ਇਹ ਆਪਣੀ ਕੰਪਲੇਂਟ ਵਗੈਰਾ ਦੇ ਕੇ ਆਵਾਂਗੇ। ਪਰ ਇਹ ਆਪਣੇ ਜਿਹੜੇ ਸੋਲਾਂ ਦਲਿਤ ਪਰਿਵਾਰ ਨੇ ਉਹਨਾਂ ਨੂੰ ਡਟ ਕੇ ਖੜ ਕੇ ਇਹ ਉਹ ਸਰਕਾਰ ਤੋਂ ਨਿਆਂ ਦਿਵਾਉਣਗੇ ਜਿਹੜੀ ਕਿ ਪੰਜਾਬ ਦੇ ਅੰਦਰ ਗਵਰਨੈਂਸ 'ਚ ਵਿਤਕਰਾ ਕਰਦੀ ਹੈ। Questions please.
ਇਸ ਤੋਂ ਪਹਿਲਾਂ ਕਿ ਤੁਸੀਂ ਕੁਐਸਚਨ ਕਰੋ, ਮੈਂ ਥੋੜਾ ਜਿਹਾ ਐਡ ਕਰਨਾ ਚਾਹੁੰਦਾ। VINEETJOSHI ਜੀ ਨੇ ਤੇ ਕੈਂਥ ਸਾਹਿਬ ਨੇ ਜੋ ਦੱਸਿਆ ਹੈਗਾ, ਪੰਜਾਬ ਸਰਕਾਰ ਬਿਲਕੁਲ ਵੀ ਆਪਣਾ ਫੇਅਰ ਐਜ਼ ਪਰ ਕਨਸਟੀਟਿਊਸ਼ਨ ਨਹੀਂ ਚੱਲ ਰਹੀ। ਪੰਜਾਬ ਸਰਕਾਰ ਦੇ ਵਿੱਚ ਜਿਹੜੀਆਂ ਤੇਈ ਮੌਤਾਂ ਹੋਈਆਂ ਸੀਗੀਆਂ ਗੁੱਜਰਾਂ ਪਿੰਡ ਦੇ ਵਿੱਚ, ਆਪਣਾ ਜ਼ਿਲ੍ਹਾ ਸੰਗਰੂਰ ਤੇ ਦਿੜਬਾ ਕੰਸਟੀਚੁਐਂਸੀ ਦੇ ਵਿੱਚ, ਉਹ ਸਾਰੇ ਦੇ ਸਾਰੇ ਦਲਿਤ ਸੀਗੇ।
ਜਿਹੜੀਆਂ ਸਤਾਈ ਮੌਤਾਂ ਮਜੀਠੇ 'ਚ ਹੋਈਆਂ ਹੈਗੀਆਂ, ਇਹਨਾਂ 'ਚੋਂ ਸੋਲਾਂ ਵਿਅਕਤੀ ਦਲਿਤ ਹੈ ਔਰ ਜਿਹੜੀਆਂ ਤਿੰਨ ਮੌਤਾਂ ਲੁਧਿਆਣੇ ਹੋਈਆਂ ਪਰਸੋਂ, ਉਹ ਤਿੰਨੋਂ ਦੇ ਤਿੰਨੋਂ ਦਲਿਤ ਹੈਗੇ ਆ। ਤੇ ਜਿਹੜਾ ਆਪਣਾ ਭਾਰਤ ਸਰਕਾਰ ਦੀਆਂ ਹਦਾਇਤਾਂ ਆ, ਉਹਦੇ ਮੁਤਾਬਕ ਸਵਾ ਅੱਠ ਲੱਖ ਰੁਪਈਆ ਕਿਸੇ ਦਲਿਤ ਦੀ ਮੌਤ ਹੋ ਜਾਂਦੀ ਆ, ਅਨਨੈਚੁਰਲ ਡੈਥ ਹੋ ਜਾਂਦੀ ਹੈ, ਤਾਂ ਇਮੀਡੀਏਟਲੀ ਉਹਨੂੰ ਦੇਣਾ ਹੁੰਦਾ ਆ। ਤੇ ਡਿਪਟੀ ਕਮਿਸ਼ਨਰ ਨੇ ਪੰਜਾਹ ਪਰਸੈਂਟ ਪੈਸਾ, ਯਾਨੀ ਕਿ ਚਾਰ ਲੱਖ ਰੁਪਈਆ ਤਾਂ ਇਮੀਡੀਏਟਲੀ ਮੌਤ ਹੁੰਦੇ ਸਾਰ ਹੀ ਉਸ ਪਰਿਵਾਰ ਨੂੰ ਦੇਣਾ ਹੁੰਦਾ, ਜਿਹੜਾ ਕਿ ਅਜੇ ਕਿਤੇ ਨਹੀਂ ਦਿੱਤਾ ਗਿਆ। ਨੰਬਰ ਦੋ ਦੇ ਉੱਤੇ ਜਿਹੜੀ ਪੰਜਾਬ ਸਰਕਾਰ ਹੈ, ਇਹ ਦਲਿਤ ਵਿਰੋਧੀ ਹੈ। ਇਹ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਇਹ ਹੈਗਾ ਕਿ ਦਲਿਤ ਵਿਰੋਧੀ ਹੈ, ਸ਼ਡਿਊਲਡ ਕਾਸਟਾਂ ਦੇ ਵਿਰੋਧੀ ਹੈ। ਇਹ show me the face and I would show you the law, ਉਸ ਸਿਧਾਂਤ ਤੇ ਚੱਲ ਰਹੀ ਹੈਗੀ ਆ। ਕਿਉਂਕਿ ਜਦੋਂ ਸ਼ੁਭਕਰਨ ਕਿਸਾਨ ਮੂਵਮੈਂਟ ਦੇ ਵਿੱਚ, ਫਾਰਮਰ ਐਜੀਟੇਸ਼ਨ ਦੇ ਵਿੱਚ ਉਹਦੀ ਡੈਥ ਹੁੰਦੀ ਆ, ਉਹਨੂੰ ਇੱਕ ਕਰੋੜ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਉਹਦੀ ਭੈਣ ਨੂੰ ਦਿੱਤੀ ਜਾਂਦੀ ਹੈ, ਦਿੱਤੀ ਜਾਂਦੀ ਹੈ, ਤੁਸੀਂ ਦੇਖਿਆ ਸਾਰੇ ਮੀਡੀਆ ਨੇ। ਲੇਕਿਨ ਜਦੋਂ ਦਲਿਤ ਮਰਦੇ ਆ ਤੇ ਉਹਨਾਂ ਨੂੰ ਦਸ ਲੱਖ ਰੁਪਈਆ ਅਨਾਉਂਸ ਕੀਤਾ ਜਾਂਦਾ, ਦਿੱਤਾ ਉਹ ਵੀ ਨਹੀਂ ਜਾਂਦਾ। ਤੇ ਦਸ ਲੱਖ ਦੇ ਵਿੱਚੋਂ ਸਵਾ ਅੱਠ ਲੱਖ ਰੁਪਈਆ ਤਾਂ ਭਾਰਤ ਸਰਕਾਰ ਨੇ ਦੇਣਾ ਹੈ, ਤੁਸੀਂ ਉਹੀ ਦੇ ਦਿਓ। ਲੇਕਿਨ ਇੱਕ ਕਰੋੜ ਰੁਪਏ ਤੇ ਦਸ ਲੱਖ ਰੁਪਏ ਦੇ ਵਿੱਚ ਫਰਕ ਕਿੰਨਾ ਹੈ? ਕਿਉਂ ਬਈ ਇਹ ਦਲਿਤ ਹੈਗਾ, ਉਹਦੀ ਦਲਿਤ ਦੀ ਮੌਤ ਨਹੀਂ ਹੈਗੀ, ਦਲਿਤ ਪਰਿਵਾਰ ਨੂੰ ਜ਼ਰੂਰਤ ਨਹੀਂ ਹੈਗੀ ਜਾਂ ਉਸ ਪਰਿਵਾਰ ਨੂੰ ਕੋਈ ਸਹਾਇਤਾ ਦੀ ਲੋੜ ਨਹੀਂ ਹੈਗੀ? ਇੱਕ ਸੂਬੇ ਦੇ ਵਿੱਚ ਦੋ ਦੋ ਸਿਧਾਂਤ, ਦੋ ਦੋ ਕਾਨੂੰਨ ਕਿਵੇਂ ਹੋ ਸਕਦੇ ਆ? ਇਹ ਸਾਡਾ ਵਿਸ਼ਾ ਹੈਗਾ। ਨੰਬਰ ਦੋ ਦੇ ਉੱਤੇ ਵੱਡਾ ਵਿਸ਼ਾ ਇਹ ਵੀ ਆ ਕਿ ਯੁੱਧ ਨਸ਼ਿਆਂ ਵਿਰੁੱਧ, ਕੀ ਸ਼ਰਾਬ ਨਸ਼ਾ ਨਹੀਂ ਹੈਗਾ? ਇਹ ਗਲਤ ਮਾਫੀਆ ਜਿਹੜਾ ਪਨਪ ਰਿਹਾ ਹੈਗਾ, ਇਹ ਕਿਹਦੀ ਸ਼ਹਿ ਤੇ ਪਨਪ ਰਿਹਾ? ਕੀ ਪੁਲਿਸ ਇਨਵੋਲਵ ਹੈ, ਕੀ ਮਾਫੀਆ ਇਨਵੋਲਵ ਹੈ, ਕੀ ਪੋਲੀਟੀਸ਼ੀਅਨ ਇਨਵੋਲਵ ਹੈ? ਸਰਪ੍ਰਸਤੀ ਕਿਹਦੀ ਹੈ? ਕੀ ਇਹਨੂੰ ਐਕਸਪੋਜ਼ ਨਹੀਂ ਹੋਣਾ ਚਾਹੀਦਾ? ਕੱਲ ਮੇਰੇ ਵੱਲੋਂ ਗਵਰਨਰ ਸਾਹਿਬ ਨੂੰ ਇੱਕ ਚਿੱਠੀ ਲਿਖੀ ਗਈ ਆ, ਪੰਜਾਬੀ, ਅੰਗਰੇਜ਼ੀ ਤੇ ਹਿੰਦੀ, ਉਹਦੀਆਂ ਕਾਪੀਆਂ ਵੀ ਮੈਂ ਤੁਹਾਨੂੰ ਦਿਆਂਗਾ, ਨਾਲ ਹੁਣੀ ਪ੍ਰਿੰਟ ਕਰਵਾ ਲਈ ਹੈਗੀ ਆ। ਜਿਨ੍ਹਾਂ ਨੇ ਜਿਸ ਭਾਸ਼ਾ 'ਚ ਲੈਣੀ ਹੈਗੀ ਉਹ ਲੈ ਲਵੋ। ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈਗੀ ਆ ਕਿ ਸ਼ਡਿਊਲਡ ਕਾਸਟ ਲੋਕੀ ਜਿਹੜੇ ਵਲਨਰੇਬਲ ਹੈ, ਜਿਹੜੇ ਆਪਣਾ ਬਹੁਤ ਕਮਜ਼ੋਰ ਵਰਗ ਨਾਲ ਸੰਬੰਧਿਤ ਹੈ, ਜਿਨ੍ਹਾਂ ਕੋਲ ਜਾਇਦਾਦ ਨਹੀਂ ਹੈ, ਜ਼ਮੀਨਾਂ ਨਹੀਂ ਹੈ, ਇਨਕਮ ਦਾ ਸਾਧਨ ਨਹੀਂ ਹੈ, ਉਹਨਾਂ ਦੇ ਨਾਲ ਵਿਤਕਰਾ ਸਰਕਾਰ ਕਰੇ, ਇਹ ਆਪਣਾ ਭਾਰਤੀ ਜਨਤਾ ਪਾਰਟੀ ਐਕਸੈਪਟ ਨਹੀਂ ਕਰੇਗੀ, ਇਹ ਭਾਰਤੀ ਜਨਤਾ ਪਾਰਟੀ ਬਰਦਾਸ਼ਤ ਨਹੀਂ ਕਰੇਗੀ। ਅਸੀਂ ਇੱਕ ਵਫਦ ਲੈ ਕੇ ਆਪਣੇ ਹਾਈ ਕਮਾਂਡ ਨਾਲ ਗੱਲਬਾਤ ਕਰ ਰਹੇ ਹੈਗੇ ਹਾਂ। ਸਾਨੂੰ ਪਹਿਲੇ ਹਦਾਇਤ ਹੋ ਗਈ ਆ ਕਿ ਅਸੀਂ ਜਾਣਾ ਹੈਗਾ ਔਰ ਅਸੀਂ ਉੱਥੋਂ ਦੇ ਲੋਕਲ ਲੋਕਾਂ ਨੂੰ ਵੀ ਲਵਾਂਗੇ, ਅਸੀਂ ਘਰ ਪਰਤੀ ਉਹਨਾਂ ਲੋਕਾਂ ਕੋਲ ਜਾਵਾਂਗੇ ਔਰ ਜਿਹੜਾ ਸਵਾ ਅੱਠ ਲੱਖ ਰੁਪਈਆ ਭਾਰਤ ਸਰਕਾਰ ਨੇ ਦੇਣਾ, ਉਹ ਤਾਂ ਅਸੀਂ ਤੁਰੰਤ ਦਿਵਾਉਣ ਦੀ ਕੋਸ਼ਿਸ਼ ਕਰਾਂਗੇ। ਲੇਕਿਨ ਬਾਕੀ ਜਿਹੜਾ ਸਾਡੀ ਤੁਹਾਡੇ ਮੀਡੀਆ ਦੇ ਰਾਹੀਂ ਮੇਰੀ ਬੇਨਤੀ ਹੈ ਤੁਹਾਨੂੰ ਕਿ ਜੇ ਸ਼ੁਭਕਰਨ ਦੇ ਪਰਿਵਾਰ ਨੂੰ, ਅਸੀਂ ਉਹਦੇ ਖਿਲਾਫ ਨਹੀਂ ਹੈਗੇ, ਕੋਈ ਵੀ ਅਨਨੈਚੁਰਲ ਡੈਥ ਹੁੰਦੀ ਹੈਗੀ ਆ, ਉਹਦਾ ਆਪਣਾ ਜਿਹੜਾ ਕਸੂਰਵਾਰ ਹੈ ਉਹਨੂੰ ਸਜ਼ਾ ਮਿਲੇ ਔਰ ਪੰਜਾਬ ਸਰਕਾਰ ਉਸ ਪਰਿਵਾਰ ਦੀ ਦੇਖਭਾਲ ਕਰੇ, ਇਹ ਮਿਲਣਾ ਚਾਹੀਦਾ ਹੈਗਾ ਜੋ ਸਰਕਾਰ ਦੇਵੇ। ਲੇਕਿਨ ਵਿਤਕਰਾ ਨਹੀਂ ਹੋਣਾ ਚਾਹੀਦਾ ਕਿਸੇ ਨਾਲ ਵੀ, ਚਾਹੇ ਉਹ ਕਿਸੇ ਜਾਤੀ ਦਾ ਹੋਵੇ। ਦੇਸ਼ ਦਾ ਸੰਵਿਧਾਨ ਇਹ ਕਹਿੰਦਾ, no discrimination based on caste, sex or creed. ਤੇ ਫਿਰ ਪਈ ਆਪਣਾ bhagwantmann ਵਿਤਕਰਾ ਕਰਨ ਵਾਲਾ ਕੌਣ ਹੁੰਦਾ ਹੈ? ਇਹ ਦੇਸ਼ ਦੇ ਸੰਵਿਧਾਨ ਤੋਂ ਉੱਪਰ ਹੈ?
ਸੋ ਇਹ ਗੱਲਾਂ ਜਿਹੜੀਆਂ ਹੈਗੀਆਂ, ਮੈਂ ਮੀਡੀਆ ਦੇ ਭਰਾਵਾਂ ਨੂੰ ਬੇਨਤੀ ਕਰਦਾ ਹੈਗਾ ਕਿ ਪੰਜਾਬ ਸਰਕਾਰ ਦਲਿਤਾਂ ਦੇ ਨਾਲ, ਸ਼ਡਿਊਲਡ ਕਾਸਟਾਂ ਦੇ ਨਾਲ ਇੱਕ ਫੋਟੋ ਲਾ ਕੇ ਬਾਬਾ ਸਾਹਿਬ ਅੰਬੇਡਕਰ ਦੀ, ਇੱਕ ਭਗਤ ਸਿੰਘ ਦੀ ਲਾ ਕੇ ਤੇ ਇਹ ਮੂਰਖ ਬਣਾ ਕੇ ਸਰਕਾਰ ਤਾਂ ਬਣਾ ਲਈ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਐਕਸਪੋਜ਼ ਕਰੇਗੀ ਔਰ ਆਉਣ ਵਾਲਾ ਸਮਾਂ ਇਹਨਾਂ ਨੂੰ ਕਦੇ ਮਾਫ ਨਹੀਂ ਕਰੇਗਾ। ਬਾਬਾ ਨਾਨਕ ਕਹਿੰਦਾ ਹੈਗਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤੀ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਲੇਕਿਨ ਇਹ ਉਲਟ ਕੰਮ ਕਰਦਾ ਹੈਗਾ ਆ bhagwantmann, ਉਲਟਾ ਕੰਮ ਕਰਕੇ ਉਹ ਆਪਣਾ ਉਲਟੀ ਜਿਹੜੀ ਹੈਗੀ ਆ ਗੰਗਾ ਪਹੋਏ ਨੂੰ ਤੇ ਆਪਣਾ ਸਾਰੇ ਕੰਮ ਉਲਟ ਕਰਦਾ ਹੈਗਾ। ਯੁੱਧ ਛੇੜਿਆ ਹੋਇਆ ਨਸ਼ਿਆਂ ਵਿਰੁੱਧ ਤੇ ਨਸ਼ਿਆਂ ਕਾਰਨ ਲੋਕੀ ਮਰ ਰਹੇ ਹੈਗੇ ਆ, ਤੇ ਪੁਲਿਸ ਨੂੰ ਤੇ ਪੋਲੀਟੀਸ਼ੀਅਨ ਨੂੰ ਪ੍ਰੋਟੈਕਸ਼ਨ ਦੇ ਰਿਹਾ ਹੈਗਾ, ਤੇ ਨਾਲ ਆਪਣਾ ਰਮਨ ਅਰੋੜਾ ਵਰਗੇ ਬੰਦੇ ਨੂੰ ਕਦੇ ਫੜ ਕੇ ਅੰਦਰ ਕਰ ਦਿੰਦਾ, ਕਦੇ ਅਮਿਤ ਰਤਨ ਨੂੰ ਅੰਦਰ ਕਰ ਦਿੰਦਾ, ਕਦੇ ਵਿਜੇ ਸਿੰਗਲਾ ਨੂੰ ਅੰਦਰ ਕਰ ਦਿੰਦਾ। ਕਿਸੇ ਇੱਕ ਦੇ ਵਿਰੁੱਧ ਵੀ ਕੋਈ ਜਾਂਚ, ਕੋਈ ਸਿੱਟਾ ਨਿਕਲਿਆ ਹੈਗਾ ਅੱਜ ਤੱਕ? ਕੁਛ ਨਹੀਂ ਹੈਗਾ, ਕੁਛ ਨਹੀਂ ਕਰਨਾ ਹੈਗਾ ਸਿਵਾਏ ਐਡਵਰਟਾਈਜ਼ਮੈਂਟ ਦੇ, ਸਿਵਾਏ ਪੰਜਾਬ ਦੇ ਲੋਕਾਂ ਦਾ ਪੈਸਾ ਬਰਬਾਦ ਕਰਨ ਦੇ ਸਿਵਾਏ ਇਹਨੂੰ ਕੋਈ ਕੰਮ ਨਹੀਂ ਆਉਂਦਾ ਹੈਗਾ। ਲੇਕਿਨ ਕਿਹਨੂੰ ਬਲੇਮ ਕਰਨਾ ਹੈਗਾ? ਬਲੇਮ ਤਾਂ ਅਸੀਂ ਆਪਣੇ ਆਪ ਨੂੰ ਕਰ ਰਹੇ ਹਾਂ। ਪੰਜਾਬ ਦੇ ਲੋਕੀ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਆ ਠੱਗੇ ਠੱਗੇ ਕਿ ਸਾਡੇ ਤੋਂ ਕਿਹੜੀ ਗਲਤੀ ਹੋ ਗਈ ਕਿ ਇਹਨਾਂ ਮੂਰਖਾਂ ਨੂੰ ਅਸੀਂ ਲੈ ਆਂਦਾ। ਇਸ ਕਰਕੇ ਮਾਫ ਕਰਨਾ, ਮੈਂ ਸ਼ਬਦ ਮੂਰਖ ਵਰਤ ਰਿਹਾ, ਲੇਕਿਨ ਬੜੀ ਜ਼ਿੰਮੇਵਾਰੀ ਨਾਲ ਵਰਤ ਰਿਹਾ। ਇਸ ਤੋਂ ਵੱਡਾ ਮੂਰਖ ਕਦੇ ਕਿਸੇ ਪ੍ਰਦੇਸ਼ ਨੂੰ ਮੁੱਖ ਮੰਤਰੀ ਨਹੀਂ ਮਿਲਿਆ ਹੋਣਾ। ਤੇ ਉਹ ਮੂਰਖਾਂ ਦਾ ਸਰਦਾਰ ਇੱਕ ਹੋਰ ਵੱਡਾ ਹੈਗਾ ਜਿਹੜਾ ਕੇਜਰੀਵਾਲ ਹੈ, ਉਹ ਵੀ ਇੱਕ ਮਹਾਮੂਰਖ ਹੈਗਾ ਬੰਦਾ। ਖੁਦ ਸ਼ਰਾਬ ਘੁਟਾਲੇ ਦੇ ਵਿੱਚ ਅੰਦਰ ਰਹਿ ਕੇ ਆਇਆ, ਸਤਿੰਦਰ ਜੈਨ ਅੰਦਰ ਰਹਿ ਕੇ ਆਇਆ, ਮਨੀਸ਼ ਸਿਸੋਦੀਆ ਅੰਦਰ ਰਹਿ ਕੇ ਆਇਆ ਔਰ ਪੰਜਾਬ ਦੇ ਇੰਚਾਰਜ ਲਾਤੇ ਆ। ਸੋ ਸਾਡੇ ਪੰਜਾਬ ਦੀ ਬਦਕਿਸਮਤੀ ਹੈ। ਮੀਡੀਆ ਨੂੰ ਮੈਂ ਬੇਨਤੀ ਕਰਾਂਗਾ ਕਿ ਇਸ ਇਹਨਾਂ ਚੀਜ਼ਾਂ ਨੂੰ ਐਕਸਪੋਜ਼ ਕਰੋ ਔਰ ਇਨਸਾਨ ਇਨਸਾਨ ਦੇ ਵਿੱਚ ਵਿਤਕਰਾ ਕਰਨਾ ਸਰਕਾਰ ਬੰਦ ਕਰੇ, ਇਹ ਸਾਡੀ ਡਿਮਾਂਡ ਹੈ। ਲੇਕਿਨ ਜੋ ਅਸੀਂ ਸੰਭਵ ਹੈਗਾ, ਅਸੀਂ ਜਿੱਦਾਂ ਕੈਂਥ ਸਾਹਿਬ ਨੇ ਕਿਹਾ, ਅਸੀਂ ਆਪਣਾ ਨੈਸ਼ਨਲ ਐਸਸੀ ਕਮਿਸ਼ਨ ਨੂੰ ਵੀ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ, ਮਿਲਾਂਗੇ। ਅਸੀਂ ਗਵਰਨਰ ਸਾਹਿਬ ਨੂੰ ਵੀ ਮਿਲਾਂਗੇ, ਉਹਨਾਂ ਨੂੰ ਚਿੱਠੀ ਵੀ ਲਿਖ ਦਿੱਤੀ ਹੈਗੀ ਆ, ਈਮੇਲ ਮੈਂ ਰਾਤੀ ਭੇਜਿਆ ਹੈਗਾ, ਔਰ ਅਸੀਂ ਮੌਕੇ ਤੇ ਜਾ ਕੇ ਵੀ ਲੋਕਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਕੋਈ ਪ੍ਰਸ਼ਨ ਪੁੱਛਣਾ ਹੈਗਾ ਤਾਂ you are welcome.
Ladder ਸਾਹਿਬ, ਲੱਦਰ ਸਾਹਿਬ, ਜ਼ਹਿਰੀਲੀ ਸ਼ਰਾਬ ਕਦੀ ਜਾਤ ਪਾਤ ਧਰਮ ਕੁਛ ਨਹੀਂ ਦੇਖਦੀ, ਉਹ ਤਾਂ ਜਿਹਨੂੰ ਜਿਸਨੇ ਪੀਣੀ ਉਸਨੇ ਮਰਨਾ ਹੀ ਹੈ।
ਜੀ, ਐਗਰੀਡ।
ਪਰ ਤੁਸੀਂ ਉਹ ਡੈਥਸ ਹੋਣ ਤੋਂ ਬਾਅਦ ਜਾਤ ਪਾਤ ਤੇ ਆਧਾਰਿਤ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਤੁਸੀਂ ਉਸ ਨੂੰ ਡੈਫਰ ਕਰ ਰਹੇ ਹੋ ਕਿ ਵੀ ਇਹ ਐਸਸੀ ਸੀਗੇ, ਇਹ ਨੋਨ ਐਸਸੀ ਸੀਗੇ। ਪਰ ਇਹ ਕਿਹੜੇ ਪਾਸੇ ਆਪਾਂ ਚੱਲ ਪਏ?
ਮੈਂ ਕਰਨਾ ਤੁਸੀਂ।
ਇਹ ਅਸੀਂ ਇਹਦਾ ਵਿਸ਼ਾ ਜਿਹੜਾ ਜਾਤ ਪਾਤ ਆਧਾਰਿਤ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਇੱਕ ਪਾਸੇ ਤਾਂ ਇੱਕ ਕਰੋੜ ਰੁਪਈਆ ਦਿੱਤਾ ਜਾ ਰਿਹਾ ਜਾਤ ਆਧਾਰਿਤ, ਇੱਕ ਪਾਸੇ ਆਪਣਾ ਇੱਕ ਪੈਸਾ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਉਹ ਲੋਕੀ ਜਾਤ ਆਧਾਰ ਗਰੀਬ ਲੋਕ ਹੈਗੇ ਆ, ਸ਼ਡਿਊਲਡ ਕਾਸਟ ਹੈ, ਦਲਿਤ ਹੈ, ਇਸ ਕਰਕੇ। ਹੋਰ ਸਾਡਾ ਕਿਸੇ, ਮੈਂ ਤਾਂ ਪਹਿਲਾਂ ਹੀ ਕਹਿਤਾ ਹੈਗਾ, ਅਸੀਂ ਉਹਦੀ ਵਿਰੋਧਤਾ ਨਹੀਂ ਕਰਦੇ, ਉਹਨੂੰ ਇੱਕ ਕਰੋੜ ਨਹੀਂ ਦੇਣਾ, ਦੋ ਕਰੋੜ ਦਿਓ, ਲੇਕਿਨ ਦੋ ਕਰੋੜ ਬਾਕੀਆਂ ਨੂੰ ਵੀ ਦਿਓ ਜੋ ਸਿਮਿਲਰ ਕੰਡੀਸ਼ਨ ਦੇ ਵਿੱਚ ਅਗਰ ਫੌਤ ਹੋਇਆ, ਕਿਹੜੇ ਪਰਿਵਾਰ ਨੂੰ ਲੋੜ ਨਹੀਂ ਹੈਗੀ।
ਅਸੀਂ ਕਿਸੇ ਦੇ ਵਿਰੋਧ ਨਹੀਂ ਹੈਗੇ, ਵਿਰੋਧ 'ਚ ਨਹੀਂ ਹੈਗੇ ਬਈ ਆਪਣਾ ਸ਼ੁਭ ਕਰਨ ਦੇ ਪਰਿਵਾਰ ਨੂੰ ਇੱਕ ਕਰੋੜ ਕਿਉਂ ਦਿੱਤਾ। ਅਸੀਂ ਇਹ ਕਹਿ ਰਹੇ ਹਾਂ ਕਿ ਦਲਿਤਾਂ ਨੂੰ ਕਿਉਂ ਨਹੀਂ ਦਿੱਤਾ।
ਪਰ ਲੱਖਾ ਸਾਹਿਬ, ਅਕਸਰ ਬੀਜੇਪੀ ਇਹੀ ਕਹਿੰਦੀ ਹੈ, ਅਸੀਂ ਧਰਮ ਦੀ, ਜਾਤ ਦੀ ਅਸੀਂ ਰਾਜਨੀਤੀ ਨਹੀਂ ਕਰਦੇ, ਪਰ ਇਹ ਤੁਸੀਂ ਜਾਤ ਦੀ ਰਾਜਨੀਤੀ ਕਰ ਰਹੇ ਹੋ।
ਨਹੀਂ, ਇੱਕ
ਤਾਂ ਫਿਰ ਕੀ
ਉਹ ਕਹਿ ਰਹੇ ਨੇ ਮੌਤਾਂ ਤੇ
ਇੱਕ ਮਿੰਟ, ਇੱਕ ਮਿੰਟ,
ਤਾਂ ਤਾਂ ਇੱਕ ਮਿੰਟ, ਤਾਂ ਤਾਂ ਫਿਰ ਕੀ ਸਾਨੂੰ ਚੁੱਪ ਰਹਿਣਾ ਚਾਹੀਦਾ ਕਿ ਅਸੀਂ ਦਲਿਤਾਂ ਦਾ ਇਸ਼ੂ ਨਾ ਉਠਾਈਏ?
ਸਿਆਸਤ ਕਰ ਰਹੀ ਹੈ ਬੀਜੇਪੀ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ
ਤੁਸੀਂ ਇੱਕ ਆਮ ਨਾਗਰਿਕ ਵਜੋਂ ਇਸ਼ੂ ਉਠਾਓ, ਪਰ ਇੱਕ ਜਾਤ ਦੇ ਆਧਾਰ ਤੇ
ਨਹੀਂ, ਇਹ ਜਾਤ
ਇੱਕ ਮਿੰਟ, ਤੁਸੀਂ ਇੱਕ
ਰਾਜਨੀਤੀ ਨੂੰ
ਜੇ ਦੇਖੀ ਕੀ ਜਾਤ ਰਿਐਲਿਟੀ ਨਹੀਂ ਹੈ?
ਜਾਤ, ਇੱਕ ਮਿੰਟ ਚੁੱਪ ਨਹੀਂ, ਇੱਕ ਮਿੰਟ, ਇੱਕ ਇੱਕ ਮਿੰਟ, ਮੈਂ
ਕੀ ਦਲਿਤ ਆਪਣਾ ਸਫਰ ਨਹੀਂ ਕਰ ਰਹੇ?
Sir, reality
ਇੱਕ ਤੁਹਾਨੂੰ ਬੜਾ clear, ਇੱਕ ਮਿੰਟ ਭਾਈ ਸਾਹਿਬ, ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਕਿ ਜੋ ਸ਼ਡਿਊਲ ਕਾਸਟ ਹੈ ਉਹ ਇੱਕ ਕਮਿਊਨਿਟੀ ਹੈ, ਉਹਨਾਂ ਲਈ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਬਣਿਆ। ਇੱਕ ਕਨਸਟੀਟਿਊਸ਼ਨਲ ਗੱਲ ਕਰ ਰਹੇ ਹਾਂ ਅਸੀਂ, ਅਸੀਂ ਜਾਤੀ ਆਧਾਰ ਤੇ ਨਹੀਂ ਗੱਲ ਕਰ ਰਹੇ। ਜਾਤੀ ਆਧਾਰ ਤੇ ਹੁੰਦਾ ਹੈ ਕਿ ਉਹਦੇ ਜਾਤਾਂ ਦੇ ਵਿੱਚ ਅੱਗੇ ਜਾਤਾਂ ਨੇ, ਉਹਨਾਂ ਨੂੰ ਆਪਸ ਵਿੱਚ ਕਰਕੇ ਅਸੀਂ ਗੱਲ ਕਰ ਰਹੇ ਹਾਂ। ਅਸੀਂ ਤਾਂ ਜੋ ਸੰਵਿਧਾਨ ਕਹਿੰਦਾ ਅਕੋਰਡਿੰਗ ਟੂ ਕਨਸਟੀਟਿਊਸ਼ਨ ਹੀ ਗੱਲ ਕਰ ਰਹੇ ਹਾਂ ਤੁਹਾਡੇ ਨਾਲ। ਅਸੀਂ ਜਾਤੀ ਆਧਾਰਿਤ ਕੋਈ ਗੱਲ ਨਹੀਂ ਕਰ ਰਹੇ ਕਿ ਜੋ ਸੰਵਿਧਾਨ ਦੇ ਵਿੱਚ ਇਹਨਾਂ ਦੇ ਲਈ ਸੁਰੱਖਿਆ ਦੇ ਲਈ, ਇਹਨਾਂ ਦੇ ਮਾਨ ਸਨਮਾਨ ਲਈ, ਇਹਨਾਂ ਦੀ ਸਿਕਿਉਰਿਟੀ ਦੇ ਲਈ ਜੋ ਐਕਟ ਬਣੇ ਨੇ, ਅਸੀਂ ਉਸ ਦੇ ਤਹਿਤ ਉਹ ਗੱਲ ਕਰ ਰਹੇ ਹਾਂ। ਜਾਤੀ ਆਧਾਰ ਤੇ ਅਸੀਂ ਕੋਈ ਗੱਲ ਨਹੀਂ ਕਰ ਰਹੇ, ਨਾ ਹੀ ਇਹਦੇ ਵਿੱਚ ਜਾਤ ਦਾ ਕਿਤੇ ਰੌਲਾ। ਜਾਤਾਂ ਤਾਂ ਸ਼ਡਿਊਲ ਕਾਸਟਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਉਨਤਾਲੀ
Kainth ਸਾਹਿਬ,
ਤੁਸੀਂ ਨਾ
ਜਾਤਾਂ ਨੇ।
ਕੈਂਥ ਸਾਹਿਬ, ਇਹ ਤਾਂ ਜ਼ਹਿਰੀਲੀ ਜ਼ਹਿਰੀਲੀ ਸ਼ਰਾਬ, ਸਰ, ਇੱਕ ਮਿੰਟ ਸਰ।
ਅਸ਼ਵਨੀ ਜੀ, ਅਸ਼ਵਨੀ ਜੀ, ਅਸ਼ਵਨੀ ਜੀ, ਅਸ਼ਵਨੀ ਜੀ, ਇੱਕ ਸੈਕਿੰਡ। ਐਕਟ ਤੁਸੀਂ ਕਲੀਅਰਲੀ ਪੜ੍ਹ ਲਓ। ਐਕਟ ਕਲੀਅਰਲੀ ਕਹਿੰਦਾ ਹੈ, ਜਦ ਕਿਸੇ ਐਸਸੀ ਨਾਲ ਧੱਕਾ ਹੁੰਦਾ ਹੈ ਜਾਂ ਕਿਸੇ ਐਸਸੀ ਦੀ ਮੌਤ ਹੁੰਦੀ ਹੈ, ਉੱਥੇ ਐਸਸੀ ਐਕਟ ਲੱਗਣਾ ਮੈਂਡੇਟਰੀ ਹੈ। ਇਹ ਸਾਡੇ ਕਾਨੂੰਨ, ਦੇਸ਼ ਦੀ ਸਰਕਾਰ ਨੇ ਕਾਨੂੰਨ ਬਣਾਤਾ ਹੈ ਔਰ ਇਹ ਸਾਰੇ ਸੂਬਿਆਂ ਤੇ ਲਾਗੂ ਹੁੰਦਾ ਹੈ। ਇਹਦਾ ਮਤਲਬ ਜਦ ਇੱਥੇ ਸਤਾਈ ਲੋਕਾਂ ਦੀ ਮੌ- ਮੌਤ ਹੋਈ, ਉਹਨਾਂ ਵਿੱਚੋਂ ਜੇ ਸੋਲਾਂ ਲੋਕ ਦਲਿਤ ਸੀਗੇ ਤੇ ਐਸਸੀ ਐਸਟੀ ਐਕਟ ਸਰਕਾਰ ਦੀ ਜ਼ਿੰਮੇਵਾਰੀ ਸੀ ਲਗਾਉਣਾ। ਐਸ ਪਰ ਦਾ ਜਿਹੜਾ ਸੰਵਿਧਾਨ ਤਹਿਤ ਕਾਨੂੰਨ ਬਣੇ ਹੋਏ, ਉਹ ਤਹਿਤ ਲਗਾਉਣਾ ਜ਼ਰੂਰੀ ਹੈ।
ਖਿਲਾਫ ਤਾਂ ਜੋਸ਼ੀ ਸਾਹਿਬ ਸਾਰਿਆਂ ਨੂੰ ਪਿਆ ਜੀ, ਇਕੱਲੇ ਦਲਿਤਾਂ ਨੂੰ ਆਇਡੈਂਟੀਫਾਈ ਕਰਕੇ ਥੋੜ੍ਹਾ ਪਿਆ ਜੀ ਖਿਲਾਫ।
ਤੇ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਤੁਸੀਂ ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਨਪਿੰਦਰ ਜੀ ਫਿਰ ਗੱਲ ਕਰ ਰਹੇ, ਤੁਸੀਂ ਗੱਲ ਕਿਤੇ ਹੋਰ ਘੁਮਾ ਰਹੇ। ਅਸੀਂ ਗੱਲ ਕਹਿ ਰਹੇ ਹਾਂ, ਜਦ ਕਾਨੂੰਨ ਦੇ ਅੰਦਰ ਇਹ ਸਪਸ਼ਟ ਵਿਆਖਿਆ ਹੈਗੀ ਹੈ, ਸੰਵਿਧਾਨ ਤਹਿਤ ਵਿਆਖਿਆ ਹੈਗੀ ਹੈ ਕਿ ਜਿੱਥੇ ਵੀ ਕਿਸੇ ਐਸਸੀ ਨਾਲ ਧੱਕਾ ਹੁੰਦਾ ਹੈ ਜਾਂ ਐਸਸੀ ਦੀ ਮੌਤ ਹੁੰਦੀ ਹੈ, ਉੱਥੇ ਐਸਸੀ ਐਸਟੀ ਲਗਾਉਣਾ ਮੈਂਡੇਟਰੀ ਹੈ। ਇਹ ਤੁਸੀਂ ਨੋਟ ਕਰਿਓ, ਜਦ ਨੈਸ਼ਨਲ ਐਸਸੀ ਕਮਿਸ਼ਨ ਦੀ ਸ਼ਿਕਾਇਤ ਕਰਾਂਗੇ, ਡੀਸੀ ਐਸਐਸਪੀ ਨੂੰ ਭੱਜਣਾ ਪੈ ਜਾਣੀ ਹੈ, ਇਹਨਾਂ ਨੂੰ ਜਵਾਬ ਨਹੀਂ ਆਣਾ, ਇਹ ਸਰਕਾਰ ਨੂੰ ਜਵਾਬ ਨਹੀਂ ਆਣਾ, ਕਿਉਂਕਿ ਕਾਨੂੰਨ ਤਹਿਤ ਗੱਲ ਹੋ ਰਹੀ ਹੈ। ਇਹਨਾਂ ਨੇ ਵਿਤਕਰਾ ਕੀਤਾ ਹੈ ਉੱਥੇ ਜ- ਲੋਕਾਂ ਦੇ ਉੱਪਰ ਪਰਚੇ ਦਰਜ ਕਰਦੇ ਹੋਏ, ਇਹਨਾਂ ਨੇ ਵਿਤਕਰਾ ਕੀਤਾ ਹੈ ਉੱਥੇ ਕੰਪਨਸੇਸ਼ਨ ਵੱਢਦੇ ਹੋਏ। ਅਸੀਂ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸਰਕਾਰ ਨੂੰ ਕਿ ਉਹਨਾਂ ਵਿੱਚੋਂ ਸੋਲਾਂ ਐਸਸੀ ਸੀਗੇ ਔਰ ਦੇਸ਼ ਦੇ ਕਾਨੂੰਨ ਅਨੁਸਾਰ ਉਹਨਾਂ ਸੋਲਾਂ ਐਸਸੀ ਦੀ ਡੈਥ ਲਈ ਐਸਸੀ ਐਕਟ ਲੱਗਣਾ ਚਾਹੀਦਾ ਸੀਗਾ ਔਰ ਇਹ ਐਸਸੀ ਐਕਟ ਤਹਿਤ ਉਹਨਾਂ ਨੂੰ ਕੰਪਨਸੇਸ਼ਨ ਮਿਲਣਾ ਚਾਹੀਦਾ ਸੀਗਾ ਔਰ ਉਹ ਕੰਪਨਸੇਸ਼ਨ ਵੀ ਜਿਹੜਾ ਕੇਂਦਰ ਸਰਕਾਰ ਨੇ ਭੇਜਣਾ ਹੈ, ਇਹਨਾਂ ਸਿਰਫ ਲਿਖ ਕੇ ਭੇਜਣਾ ਹੁੰਦਾ ਹੈ, ਉਹ ਕਰਨਾ ਚਾਹੀਦਾ ਸੀਗਾ। ਸੋ ਵਿਤਕਰਾ, ਧੱਕਾ ਇਹ ਸਰਕਾਰ ਕਰ ਰਹੀ ਹੈ, ਪਰਚੇ ਦਰਜ ਕਰਨ ਚ ਕਰ ਰਹੀ ਹੈ, ਨਿਆਂ ਦੇਣ ਚ ਕਰ ਰਹੀ ਹੈ। ਅਸੀਂ ਸਿਰਫ ਉਹਦੇ ਖਿਲਾਫ ਆਵਾਜ਼ ਚੱਕ ਰਹੇ ਹਾਂ, ਕੋਈ ਨਵਾਂ ਇਸ਼ੂ ਨਹੀਂ ਬਣਾ ਰਹੇ।
ਨਹੀਂ ਸਰ, ਤੁਸੀਂ ਇਹ ਨਹੀਂ ਦੱਸ ਰਹੇ। ਕੈਂਥ ਸਾਹਿਬ, ਕੈਂਥ ਸਾਹਿਬ, ਥੋੜਾ ਜਿਹਾ ਉਰੇ ਕਲੀਅਰ ਕਰੋ। ਜਦੋਂ ਇਹ ਨਹੀਂ, ਥੋੜਾ ਥੋੜਾ ਸਰ ਕਲੀਅਰ ਕਰ ਦਿਓ।
ਇੱਕ ਮਿੰਟ, ਇੱਕ ਮਿੰਟ, ਮੈਂ ਬੇਨਤੀ ਕਰ ਰਿਹਾ।
ਇਹ ਜੀ ਜਦੋਂ ਤਰਾਸਦੀ ਆਉਂਦੀ ਹੈ, ਇਹ ਤਾਂ ਹੈ ਨਹੀਂ ਵੀ ਕਿਸੇ ਨੇ ਜਾ ਕੇ ਮਾਰਿਆ ਤਾਂ ਉਸ ਤੇ ਲੱਗਣਾ ਚਾਹੀਦਾ।
ਜੀ।
ਕਰੋਨਾ ਆਇਆ, ਕੋਈ ਐਸਸੀ ਐਕਟ ਨਹੀਂ ਲੱਗਿਆ। ਕੋਈ ਤਰਾਸਦੀ ਆਉਂਦੀ ਹੈ, ਕੋਈ ਐਸਸੀ ਐਕਟ ਨਹੀਂ ਲੱਗਦਾ। ਕੋਈ ਭੁਚਾਲ ਆਉਂਦਾ, ਕੋਈ ਐਸਸੀ ਐਕਟ ਨਹੀਂ ਲੱਗਦਾ।
ਭਾਜੀ, ਕਰੋਨਾ ਜਾਲੀ ਸ਼ਰਾਬ ਮਾਫੀਆ ਦਾ ਕਿਵੇਂ ਕੰਪੇਅਰ ਕਰ ਦੋਗੇ ਤੁਸੀਂ?
ਸਰ ਮੈਂ ਸਰ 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 ਸੁਣੋ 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 ਸਰ, ਸਰ ਸਰ ਸੁਣੋ ਹੈਗਾ ਸਰ, ਤੁਸੀਂ ਕੁਐਸਚਨ ਨਹੀਂ ਲੈ ਰਹੇ।
ਅਸ਼ਵਨੀ ਜੀ, ਬ੍ਰੇਕ ਲਗਾਓ, ਇੱਕ ਸੈਕਿੰਡ, ਇੱਕ ਸੈਕਿੰਡ। ਮਤਲਬ ਮਾਫੀਆ, ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਕਰਦੇ ਹੋ?
ਸਰ ਤੁਸੀਂ ਕਰੋ ਸਰ, ਤੁਸੀਂ ਕੁਐਸਚਨ ਨਹੀਂ ਲੈ ਰਹੇ।
ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਕਰੋਗੇ?
ਸਰ ਸਰ ਤੁਸੀਂ ਕੁਐਸਚਨ ਨਹੀਂ ਲੈ ਰਹੇ।
ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਕਰੋਗੇ?
ਸਰ, ਕੁਐਸਚਨ ਲਓ ਨਾ ਸਰ, ਸਵਾਲ ਸਵਾਲ ਤਾਂ ਲਓ ਨਾ ਸਰ।
ਮੈਂ ਲੈ ਰਹੇ ਆ ਨਾ ਸ਼ਰਾਬ ਮਾਫੀਆ, ਅਸੀਂ ਰੁਕੋ ਨਾ, ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਨਹੀਂ ਹੋ ਸਕਦਾ।
ਸਰ ਸਵਾਲ, ਸਰ ਤੁਸੀਂ ਸਵਾਲ ਹੀ ਨਹੀਂ ਲੈ ਰਹੇ।
ਸ਼ਰਾਬ ਮਾਫੀਆ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਮੈਸੇਜ ਆ ਗਿਆ ਹੁਣ ਤੁਹਾਨੂੰ। ਸ਼ਰਾਬ ਮਾਫੀਆ ਜਿਹੜਾ ਨਾ ਕਰੋਨਾ ਨਾਲ ਕੰਪੇਅਰ ਨਾ ਨਾ ਕਰੋ।
ਸਰ, ਮੈਸੇਜ ਮੂਸੇਜ ਨਹੀਂ ਆਏ।
ਬੋਲੋ।
ਸਰ, ਮੈਸੇਜ ਮੂਸੇਜ ਨਹੀਂ ਆਏ, ਬੀਜੇਪੀ ਵੱਲੋਂ ਨਵੇਂ ਐਸਸੀ ਆਉਂਦੇ ਨੇ।
ਮੈਂ ਸ਼ਰਾਬ ਮਾਫੀਆ ਜਿਹੜਾ ਕਰੋਨਾ ਕੰਪੇਅਰ ਨਾ ਕਰੋ।
ਦੇਖੋ, ਤੁਸੀਂ ਪੱਤਰਕਾਰਾਂ ਨੂੰ ਬਲੇਮ ਦੇਣਾ ਬੰਦ ਕਰੋ, ਪੱਤਰਕਾਰਾਂ ਨੂੰ ਬਲੇਮ ਕਰਨਾ ਬੰਦ ਕਰੋ।
ਸ਼ਰਾਬ ਮਾਫੀਆ, ਮੈਂ ਕੋਈ ਬਲੇਮ ਨਹੀਂ ਦਿੰਦਾ, ਕੋਈ ਬਲੇਮ ਨਹੀਂ ਦਿੰਦਾ, ਇਹ ਕੋਈ ਬਲੇਮ ਨਹੀਂ ਦਿੰਦਾ, ਕੋਈ ਬਲੇਮ ਨਹੀਂ ਦਿੰਦਾ, ਕੋਈ ਬਲੇਮ ਨਹੀਂ ਦਿੰਦਾ।
ਇਹ ਹੋ ਗਿਆ ਆਂਦੇ ਨੇ ਨਹੀਂ ਨਹੀਂ ਜਦੋਂ ਤੁਹਾਨੂੰ ਦੇਖੋ, ਜਦੋਂ ਤੁਹਾਨੂੰ ਕੁਐਸਚਨ ਹੋ ਰਿਹਾ, ਜਦੋਂ ਤੁਹਾਨੂੰ ਕੁਐਸਚਨ ਹੋ ਰਿਹਾ, ਤੁਸੀਂ ਬਲੇਮ ਦੇਣਾ। ਸਰ, ਗਲਤ ਗੱਲ, ਗਲਤ ਗੱਲ,
ਸ਼ਰਾਬ ਮਾਫੀਆ, ਚਲੋ ਕੁਐਸਚਨ ਪੂਰਾ ਕਰੋ,
ਤੁਸੀਂ
ਗਲਤ ਗੱਲ
ਕੁਐਸਚਨ ਪੂਰਾ ਕਰੋ।
ਕਰ
ਵੀ।
ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਨਹੀਂ ਹੁੰਦਾ।
ਸਰ,
ਕੋਈ ਗੱਲ ਨਹੀਂ ਸਰ, ਪਹਿਲੇ ਚੱਲੀ ਜਾਂਦਾ
ਦੇਖੋ
ਕੋਈ ਨਹੀਂ, ਕੋਈ ਨਹੀਂ,
ਸ਼ਰਾਬ
ਸਰ
ਦੇਸ਼ ਦਾ,
ਮਾਫੀਆ।
ਬੀਜੇਪੀ ਇੰਨੀ ਕਮਜ਼ੋਰ ਹੋ ਗਈ ਕਿ ਸਵਾਲ ਤੱਕ ਨਹੀਂ ਲੈ ਸਕਦੀ।
ਦੇਖੋ ਇੱਕ ਮਿੰਟ, ਇੱਕ ਮਿੰਟ, ਦੇਸ਼
ਇੱਕ
ਕੀ
ਦਾ
ਅਸੀਂ ਦੇ ਰਹੇ ਹਾਂ ਨਾ,
ਤੁਹਾਡੇ ਕੋਲ ਜਵਾਬ
ਉਹਨਾਂ
ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ
ਨਹੀਂ ਹੈਗੇ? ਤੁਹਾਡੇ ਕੋਲ ਜਵਾਬ ਨਹੀਂ
ਸੁਣ ਲੈਣ
ਕਰ ਰਹੇ ਹੋ?
ਹੈਗੇ?
ਜਵਾਬ ਦਿਓ, ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਕਰੋਗੇ?
ਕਮਾਲ ਹੋ ਗਈ ਸਰ, ਕਮਾਲ ਹੋ ਗਈ ਸਰ।
ਪ੍ਰਧਾਨ ਸਾਹਿਬ, ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਕਰੋਗੇ?
ਜੋ।
ਸਰ, ਤੁਸੀਂ ਸਵਾਲ ਤਾਂ ਲਓ ਨਾ, ਤੁਸੀਂ ਸਵਾਲ ਲਓ, ਜਵਾਬ ਦਿਓ, ਅਸੀਂ ਤੁਹਾਡਾ ਜਵਾਬ ਤਾਂ
ਅਰੇ ਕਰੋਨਾ ਨਾਲ ਕੰਪੇਅਰ ਕਰੋਗੇ ਸ਼ਰਾਬ ਮਾਫੀਆ? ਬੋਲੋ, ਬੋਲੋ, ਬੋਲੋ,
ਤੁਸੀਂ
ਸੁਣਾਂਗੇ।
ਬੋਲੋ, ਬੋਲੋ। ਅਸੀਂ ਵਿੱਚ
ਕਰੋ
ਤੁਸੀਂ ਸਵਾਲ ਹੀ ਨਹੀਂ ਲੈ ਰਹੇ।
ਟੋਕਤਾ, ਅਸੀਂ ਲੈ ਰਹੇ ਹਾਂ। ਸ਼ਰਾਬ ਮਾਫੀਆ ਕਰੋਨਾ ਨਾਲ ਕੰਪੇਅਰ ਕਰ ਰਹੇ ਹੋ, ਅਸੀਂ ਉਹ ਕੰਪੈਰੀਜ਼ਨ ਠੀਕ ਨਹੀਂ ਹੈ, ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਮੈਂ ਕੰਪੇਅਰ ਨਹੀਂ ਕਰ ਰਿਹਾ, ਮੈਂ ਤੁਹਾਨੂੰ ਮੈਂ ਮੈਂ ਤੁਹਾਡੇ ਕੋਲ ਸਵਾਲ ਤੇ ਰਿਹਾ, ਤੁਸੀਂ ਸਵਾਲ ਤੇ ਨਹੀਂ ਆ ਰਹੇ।
ਭਾਜੀ ਆ ਰਹੇ ਨਾ, ਮੈਂ ਇੰਨਾ ਹੀ ਕਿਹਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼ਰਾਬ ਮਾਫੀਆ ਕਰੋਨਾ ਨਾਲ ਕੰਪੈਰੀਜ਼ਨ ਨਹੀਂ ਹੈ। ਸ਼ਰਾਬ ਮਾਫੀਆ ਲਈ ਜਿਹੜਾ ਖੜੇ ਨਾ ਹੋ, ਝੰਡੇ ਨਾ ਚੱਕੋ। ਪਲੀਜ਼ ਦੱਸੋ ਕੀ ਕਹਿਣਾ ਚਾਹ ਰਹੇ ਹੋ?
ਮੈਂ ਕੈਂਸਰ ਨੂੰ ਪੁੱਛ ਰਿਹਾ ਕਿ ਸ਼ਰਾਬ ਜਿਹੜੀ ਜ਼ਹਿਰੀਲੀ ਹੁੰਦੀ ਹੈ, ਉਹ ਜਾਤ ਪਾਤ ਧਰਮ ਕੁਛ ਨਹੀਂ ਦੇਖਦੀ, ਠੀਕ ਹੈ ਜੀ?
ਹਾਂਜੀ, ਨਹੀਂ ਹੁੰਦਾ, ਠੀਕ ਹੈ।
ਜਦੋਂ ਇਹੀ ਕੋਈ ਵੀ ਤਰਾਸਦੀ ਆ ਜਾਂਦੀ ਹੈ, ਜਾਂ ਚਲੋ ਛੱਡੋ, ਆਪਾਂ ਇਸ ਐਪੀਸੋਡ ਨੂੰ ਜ਼ਿਆਦਾ, ਤੁਸੀਂ ਮੈਨੂੰ ਇਹ ਦੱਸੋ ਕਿ ਕਾਂਗਰਸ ਸਰਕਾਰ ਦੌਰਾਨ ਇੱਕ ਸੌ ਤੀਹ ਮੌਤਾਂ ਹੋਈਆਂ, ਉਸ ਤੋਂ ਬਾਅਦ ਅਕਾਲੀ ਸਰਕਾਰ ਦੌਰਾਨ ਵੀ ਲਗਭਗ ਸੌ ਡੇਢ ਸੌ ਮੌਤ ਹੋਈ ਸੀ ਜਿੱਥੇ ਸਾਡੀ ਦਸ ਸਾਲਾਂ ਦੌਰਾਨ। ਕੀ ਉਸ ਟਾਈਮ ਐਸਸੀ ਐਕਟ ਲੱਗਿਆ ਸੀਗਾ? ਅਗਰ ਲੱਗਿਆ ਸੀ, ਸਾਨੂੰ ਦੱਸ ਦਿੱਤਾ।
ਮੈਂ ਹੁਣ ਤੁਹਾਡੀ ਜਾਣਕਾਰੀ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਔਰ ਜੋ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਨੇ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ ਜਦੋਂ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ ਹੋਈਆਂ ਸੀਗੀਆਂ, ਤਾਂ ਉੱਥੇ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਲੱਗਿਆ।
ਸਰ, ਮੈਂ ਕਾਂਗਰਸ ਤੇ ਅਕਾਲੀ ਸਰਕਾਰ ਦੌਰਾਨ ਇਹ ਜੀ ਜਦੋਂ ਤਰਾਸਦੀਆਂ ਹੋਈਆਂ, ਇੱਕ ਦੋ ਤਿੰਨ ਸਿੰਗਲ ਦੀ ਗੱਲ ਨਹੀਂ ਕਰ ਰਿਹਾ, ਜਦੋਂ ਹਿਊਜ ਹਿਊਜ ਹੁੰਦੀ ਹੈ।
ਮੇਰੀ ਇਸ ਮੈਂ ਕਹਿੰਦਾ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਜਿੰਨਾ ਮੁੱਦਾ ਸਰਦਾਰ ਸ਼ਮਸ਼ੇਰ ਸਿੰਘ ਜੀ ਦੁੱਲੋ ਨੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਉਹਦੇ ਉੱਤੇ ਉਹਨਾਂ ਨੇ ਬਹੁਤ ਇੰਟ ਉਹ ਕੀਤੀਆਂ, ਸਟੇਟਮੈਂਟ ਦਿੱਤੀ, ਆਪਣੀ ਪਾਰਟੀ ਦੇ ਖਿਲਾਫ ਵੀ ਕੀਤਾ, ਉਹਨਾਂ ਨੇ ਬਹੁਤ ਕੁਝ ਕੀਤਾ।
ਹਾਂ
ਔਰ ਉਸ ਸਮੇਂ ਦੇ ਵਿੱਚ ਕਾਰਨ ਇਹ ਹੈ ਕਿ ਕਿ ਤੁਸੀਂ ਆਪਣੀ ਆਵਾਜ਼ ਪਹੁੰਚਾ ਸਕਦੇ ਹੋ ਕਿ ਨਹੀਂ ਪਹੁੰਚਾ ਸਕਦੇ। ਅਸੀਂ ਅਵੇਅਰ ਹਾਂ। ਮੈਂ ਪਿਛਲੇ ਚਾਲੀ ਸਾਲਾਂ ਤੋਂ ਅਨੁਸੂਚਿਤ ਜਾਤੀਆਂ ਨਾਲ ਜਿਹੜੇ ਸੰਬੰਧਿਤ ਮੁੱਦੇ ਨੇ ਅਸੀਂ ਬਹੁਤ ਉਠਾਏ ਨੇ। ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਵੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਬੰਦ ਹੋ ਗਈ ਸੀ, ਸਾਧੂ ਸਿੰਘ ਧਰਮਸੋਤ ਦੇ ਉੱਤੇ ਜਿਹੜਾ ਇਲਜ਼ਾਮ ਹੈ ਕਿ ਇਹਨਾਂ ਨੇ ਪੰਜ ਸੌ ਕਰੋੜ ਰੁਪਏ ਤੋਂ ਵੀ ਵਾਧਾ ਘਪਲਾ ਕਰਿਆ, ਤਰੇਹਠ ਕਰੋੜ ਰੁਪਏ ਦਾ ਤਾਂ ਸ਼ਰੇਆਮ ਹੀ ਪਤਾ ਲੱਗਿਆ ਸੀ ਕਿ ਇਹਨਾਂ ਨੇ ਇਦਾਂ ਕੀਤਾ। ਲੇਕਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਸਾਨੂੰ ਇਸ ਗੱਲ ਦਾ ਪਤਾ ਹੈ ਅਸੀਂ ਉੱਥੇ ਜੋ ਮਾਲੀ ਸਹਾਇਤਾ ਪ੍ਰੀਵੈਂਸ਼ਨ ਆਫ ਐਟਰੋਸਿਟੀ ਐਕਟ ਦੇ ਤਹਿਤ ਮਿਲਦੀ ਹੈ, ਅਸੀਂ ਉਹ ਦਿਵਾਉਣ ਤੋਂ ਕਦੇ ਵੀ ਪਿੱਛੇ ਨਹੀਂ ਹਟੇ। ਮੈਂ ਆਪਣੇ ਉਹਦੇ ਵਿੱਚ ਮੈंने ਬਹੁਤ ਬੰਦਿਆਂ ਨੂੰ, ਸੈਂਕੜੇ ਨਹੀਂ, ਬਹੁਤ ਬੰਦਿਆਂ ਨੂੰ ਅਸੀਂ ਇਹ ਜਿਹੜੀ ਫਾਈਨੈਂਸ਼ੀਅਲੀ ਸਪੋਰਟ ਕਰਾਈ ਹੈ। ਲੇਕਿਨ ਅਸੀਂ ਕੋਈ ਇਹ ਜਾਤੀ ਦੇ ਆਧਾਰ ਤੇ ਨਹੀਂ, ਕਾਨੂੰਨ ਦੇ ਵਿੱਚ ਇਹ ਪ੍ਰੋਵੀਜ਼ਨ ਹੈ। ਆਰਟੀਕਲ ਤਿੰਨ ਸੌ ਅਠੱਤਰ ਦੇ ਤਹਿਤ, ਅਠੱਤੀ ਦੇ ਤਹਿਤ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਬਣਿਆ। ਉਸ ਦੇ ਤਹਿਤ ਜਿਹੜੀ ਤੁਹਾਨੂੰ ਉਹਨਾਂ ਨੂੰ ਸੁਵਿਧਾ ਮਿਲਦੀ ਹੈ, ਉਹਨਾਂ ਨੂੰ ਫਾਈਨੈਂਸ਼ੀਅਲ ਸਪੋਰਟ ਮਿਲਦੀ ਹੈ, ਅਸੀਂ ਉਹ ਲੈ ਕੇ ਦੇ ਰਹੇ ਹਾਂ। ਉਹਦੇ ਨਾਲ ਅਸੀਂ ਇਹ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਵੀ ਗਏ, ਮੁੱਖ ਮੰਤਰੀ ਸਾਹਿਬ ਦੇ ਨਾਲ ਜਿਹੜੇ ਉੱਥੇ ਦਾ ਤਾਂ ਆਪ ਜਿਹੜੇ ਨੇ ਕੈਬਨਿਟ ਮਿਨਿਸਟਰ ਨੇ, ਈਟੀਓ ਨੇ ਮਿਸਟਰ, ਤੇ ਉਸ ਦੇ ਨਾਲ ਪੰਜਾਬ ਦੇ ਵਿੱਚ ਇਸ ਸਮੇਂ ਸਤਾਈ ਤੋਂ ਵੱਧ ਸ਼ਡਿਊਲ ਕਾਸਟ ਮੈਂਬਰ ਨੇ, ਇੱਕ ਮੈਂਬਰ ਪਾਰਲੀਮੈਂਟ ਹੈ, ਉਹਨਾਂ ਨੇ ਕੁਝ ਨਹੀਂ ਬਣਿਆ। ਨਿਊਲੀ ਇਲੈਕਟਿਡ ਜਿਹੜਾ ਚੇਅਰਮੈਨ ਹੈ ਸ਼ਡਿਊਲ ਕਾਸਟ ਕਮਿਸ਼ਨ ਦਾ, ਕਿਸੇ ਨੇ ਜ਼ੁਬਾਨ ਤੱਕ ਨਹੀਂ ਖੋਲੀ। ਕਿ ਐਮਐਲਏ ਦਾ ਦਾਇਤਵ ਨਹੀਂ ਬਣਦਾ, ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਉਹ ਆਪਣੇ ਬੰਦਿਆਂ ਦੀ ਜਾ ਕੇ ਗੱਲ ਸੁਣੇ? ਸਾਰਿਆਂ ਦੀ ਸੁਣੇ, ਲੇਕਿਨ ਉਹ ਇਦਾਂ ਦਾ ਕਿਉਂ ਕਰ ਰਹੇ ਨੇ? ਉਹਨਾਂ ਦੇ ਪਾਰਲੀਮੈਂਟ ਮੈਂਬਰ ਔਰ ਵਿਧਾਨ ਸਭਾ ਦੇ ਮੈਂਬਰ ਔਰ ਪਾਰਟੀ ਦਾ ਉਹਨਾਂ ਦਾ ਵੀ ਐਸਸੀ ਵਿੰਗ ਹੈ, ਉਹਨਾਂ ਨੇ ਕਿਸੇ ਨੇ ਜ਼ੁਬਾਨ ਖੋਲੀ? ਲੇਕਿਨ ਸਾਨੂੰ ਇਹ ਲੱਗਿਆ ਕਿ ਸਾਨੂੰ ਇਹ ਗੱਲ ਕਰਨੀ ਚਾਹੀਦੀ ਹੈ। ਮੈਂ ਪਿਛਲੇ ਦਿਨ ਹੀ ਨੈਸ਼ਨਲ ਸ਼ਡਿਊਲ ਕਾਸਟ ਕਮਿਸ਼ਨ ਨੂੰ ਅਸੀਂ ਮਿਲਣ ਗਿਆ ਸੀ ਤੇ ਮਿਲ ਕੇ ਅਸੀਂ ਇਹ ਗੱਲ ਵੀ ਚੱਕੀ। ਉਸ ਤੋਂ ਬਾਅਦ ਪਾਰਟੀ ਪਲੇਟਫਾਰਮ ਤੇ ਪਿਛਲੇ ਸਮੇਂ ਤੋਂ ਚੱਕੀ ਜਾ ਰਹੀ ਹੈ। ਜਾਖੜ ਸਾਹਿਬ ਵੀ ਇਸ ਦੇ ਲਈ ਮਿਲੇ, ਗਵਰਨਰ ਸਾਹਿਬ ਨੂੰ ਮਿਲੇ ਜਾ ਕੇ, ਹੋਰ ਵੀ ਪਾਰਟੀ ਦੇ ਪ੍ਰਧਾਨ ਸਾਹਿਬ ਨੇ, ਇਹਨਾਂ ਨੇ ਵੀ ਕਿਹਾ ਵੀ ਅਸੀਂ ਆਪਣੇ ਅਸੀਂ ਵੱਖੋ ਵੱਖਰੇ ਪਲੇਟਫਾਰਮ ਦੇ ਜਾਂ ਵੱਖੋ ਵੱਖਰੇ ਮਾਧਿਅਮ ਦੇ ਰਾਹੀਂ ਅਸੀਂ ਸਾਰਿਆਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ, ਪਾਰਟਿਕੂਲਰ ਇਕੱਲੀ ਇੱਕ ਲਈ ਨਹੀਂ। ਅਸੀਂ ਕਹਿੰਦੇ ਹਾਂ ਕਿ ਜੋ ਕੁਝ ਹੋਇਆ ਮਾੜਾ ਔਰ ਇਸ ਦੇ ਲਈ ਹਮੇਸ਼ਾ ਲਈ ਰੋਕਥਾਮ ਲੱਗਣੀ ਚਾਹੀਦੀ ਹੈ। ਅਸੀਂ ਇਸ ਮੁੱਦੇ ਦਾ ਇਸ ਕਰਕੇ ਤੁਹਾਡੇ ਦਰਮਿਆਨ ਰੱਖਿਆ ਕਿ ਇਸ ਤਰ੍ਹਾਂ ਦਾ ਹਾਲੇ ਤਾਂ ਸੁਪਰੀਮ ਕੋਰਟ ਦੇ ਵਿੱਚੋਂ ਚੱਲ ਰਿਹਾ ਅੰਮ੍ਰਿਤਸਰ ਵਾਲਾ ਕੇਸ, ਉਹਦਾ ਕੋਈ ਡਿਸੀਜਨ ਨਹੀਂ ਹੋਇਆ। ਸਰਕਾਰ ਆਪਣਾ ਪੱਖ ਨਹੀਂ ਪੇਸ਼ ਕਰ ਰਹੀ। ਸਰਕਾਰ ਜਨਤਕ ਕਰਦੇ ਰਿਪੋਰਟ ਜਿਹੜੀ ਹੈ, ਆਪਣੇ ਪਿਛਲੇ ਸਾਲ ਜਿਹੜੀ ਹੈ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਮੌਤਾਂ ਹੋਈਆਂ ਨੇ, ਕੋਈ ਜਨਤਕ ਕਰੇ। ਚਲੋ ਉਹਨਾਂ ਦੀ ਸਰਕਾਰ 'ਚ ਹੋਈ ਹੈ। ਦੋ ਹਜ਼ਾਰ ਵੀਹ ਦੇ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ ਦੇ ਵਿੱਚ ਮੌਤਾਂ ਹੋਈਆਂ ਸੀ, ਉਹ ਜਨਤਕ ਕਰਦਾ। ਉਹ ਤਾਂ ਆਪੋਜੀਸ਼ਨ ਦੀ ਸਰਕਾਰ ਸੀ। ਉਸ ਸਮੇਂ ਹਰਪਾਲ ਸਿੰਘ ਚੀਮਾ ਤੇ ਭਗਵੰਤ ਸਿੰਘ ਮਾਨ ਜੀ ਬਹੁਤ ਰੋਲਾ ਪਾਉਂਦੇ ਸੀ। ਤੁਹਾਨੂੰ ਯਾਦ ਹੋਊਗਾ ਕਿ ਅਰਥੀ ਦੇ ਉੱਤੇ ਲਿਖ ਕੇ ਲਿਖਿਆ ਜਾਂਦਾ ਸੀ ਤੇ ਦਿਖਾ ਕੇ ਫੋਟੋਆਂ ਖਿਚਾਈਆਂ ਜਾਂਦੀਆਂ ਸੀ। ਕਿੱਥੇ? ਅੰਮ੍ਰਿਤਸਰ, ਗੁਰਦਾਸਪੁਰ, ਬਟਾਲੇ ਵਰਗੇ ਸ਼ਹਿਰਾਂ ਦੇ ਵਿੱਚ, ਤੁਹਾਨੂੰ ਵੀ ਤਾਂ ਪਤਾ ਹੀ ਹੈ। ਲੇਕਿਨ ਅਸੀਂ ਕਿਸੇ ਦੇ ਨਹੀਂ, ਜੇ ਜ਼ਿੰਮੇਵਾਰ ਸਰਕਾਰ ਹੈ ਤਾਂ ਜ਼ਿੰਮੇਵਾਰੀ ਦਾ ਅਹਿਸਾਸ ਕਰਾਏ ਨਾ ਲੋਕਾਂ ਨੂੰ। ਜ਼ਿੰਮੇਵਾਰੀ ਤਾਂ ਹੈ ਨਹੀਂ ਉਹਨਾਂ ਦੀ, ਉਹ ਹਰ ਇਸ ਇਸ਼ੂ ਤੇ ਵਿਫਲ ਹੈ, ਫੇਲ ਹੋਈ ਹੈ ਸਰਕਾਰ। ਅਸੀਂ ਉਹਨਾਂ ਦੀ ਨਲਾਇਕੀਆਂ ਨੂੰ ਸ਼ੋਅ ਕਰ ਰਹੇ ਹਾਂ। ਅਗਰ ਉਹ ਇਹ ਕੰਮ ਕਰ ਦਿੰਦੇ, ਸ਼ਾਇਦ ਅਸੀਂ ਅੱਜ ਪ੍ਰੈਸ ਕਾਨਫਰੰਸ ਨਾ ਕਰਦੇ। ਉਹਨਾਂ ਦੇ ਐਮਐਲਏ ਬੋਲਦੇ, ਉਹਨਾਂ ਦੇ ਐਮਪੀ ਬੋਲਦੇ, ਉਹਨਾਂ ਦੇ ਮਿਨਿਸਟਰ ਬੋਲਦੇ, ਉਹਨਾਂ ਦਾ ਲਾਇਆ ਹੋਇਆ ਚੇਅਰਮੈਨ ਬੋਲਦਾ, ਆਪ ਵਿਜ਼ਿਟ ਕਰ ਲੈਂਦਾ, ਸਾਨੂੰ ਮੌਕਾ ਹੀ ਨਾ ਦਿੰਦਾ। ਸਾਡੇ ਕੋਲ ਜੇ ਇਸ਼ੂ ਹੈ ਔਰ ਸਾਰਥਕ ਇਸ਼ੂ ਹੈ।